ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਖੜੇ ਹਾਂ ਬਠਿੰਡੇ ਜ਼ਿਲ੍ਹੇ ਦੇ ਪਿੰਡ ਜੀਦਾ 'ਚ। ਇੱਥੇ ਇੱਕ ਬਹੁਤ ਹੀ ਸੋਹਣੀ ਲਾਇਬ੍ਰੇਰੀ ਬਣੀ ਵੀ ਆ। ਲਾਇਬ੍ਰੇਰੀ ਦਾ ਨਾਮ ਸ਼ਹੀਦ ਭਗਤ ਸਿੰਘ ਲਾਇਬ੍ਰੇਰੀ। ਤੇ ਬਾਹਰੋਂ ਇੱਕ ਵਾਰੀ ਦਿਖਾ ਦੇ ਚੰਗੀ ਤਰ੍ਹਾਂ ਲਾਇਬ੍ਰੇਰੀ, ਤੇ ਅੰਦਰੋਂ ਆਪਾਂ ਗੱਲਬਾਤ ਵੀ ਕਰਾਂਗੇ ਕੌਣ ਮੈਨੇਜ ਕਰਦਾ ਤੇ ਕਦੋਂ ਦੀ ਲਾਇਬ੍ਰੇਰੀ ਬਣੀ ਵੀ ਹੈ ਤੇ ਕਿੰਨੇ ਕੁ ਜਿਹੜੇ ਪੜ੍ਹਨ ਵਾਲੇ ਆਉਂਦੇ ਹੈਗੇ। ਤੇ ਅੰਦਰ ਆ ਜਾ, ਇੱਕ ਵਾਰੀ ਅੰਦਰੋਂ ਦਿਖਾ ਦੇ ਲਾਇਬ੍ਰੇਰੀ ਕਿਸ ਤਰ੍ਹਾਂ ਦੀ ਬਣੀ ਵੀ ਹੈ। ਇੱਕ ਪਾਸੇ ਕਿਤਾਬਾਂ ਵੀ ਰੱਖੀਆਂ ਹੋਈਆਂ, ਉਹ ਵੀ ਪਹਿਲਾਂ ਆਪਾਂ ਤੁਹਾਨੂੰ ਦਿਖਾ ਦਈਏ। ਗੱਲਬਾਤ ਆਪਾਂ ਫੇਰ ਕਰਦੇ ਆਂ। ਇੱਧਰ ਕਿਤਾਬਾਂ ਦਾ ਜਿਹੜਾ ਉਹ ਸੈਟਅਪ ਕੀਤਾ ਹੋਇਆ, ਇੱਥੋਂ ਹੀ ਕਿਤਾਬਾਂ ਇਸ਼ੂ ਕਰਦੇ ਆ ਤੇ ਬਹੁਤ ਜ਼ਿਆਦਾ ਕਿਤਾਬਾਂ ਆ ਪੂਰੀਆਂ, ਜਿਹੜਾ ਸਟਾਕ ਆ ਕਿਤਾਬਾਂ ਦਾ ਉਹ ਪੂਰਾ ਅਵੇਲੇਬਲ ਆ ਇੱਥੇ। ਤੇ ਹੁਣ ਆਪਾਂ ਗੱਲਬਾਤ ਕਰਦੇ ਆਂ ਵੀ ਕੌਣ ਮੈਨੇਜ ਕਰਦਾ। ਤੇ ਆ ਜਾ ਬਈ, ਥੋੜੀ ਖੜ ਜੀ ਆਪਾਂ। ਹਾਂ ਬਈ, ਕਿਵੇਂ?
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਆਪਣਾ?
ਨਾਮ ਅਜੇ ਸ਼ਰਮਾ ਜੀ ਮੇਰਾ।
ਕਿੰਨੇ ਟਾਈਮ ਤੋਂ ਲਾਇਬ੍ਰੇਰੀ ਜਿਹੜੀ ਉਹ ਪਿੰਡ ਜੀਦਾ 'ਚ ਚੱਲ ਰਹੀ ਹੈ?
ਇਹ ਤਕਰੀਬਨ ਅੜਤਾਲੀ ਸਾਲਾਂ ਤੋਂ ਚੱਲ ਰਹੀ ਹੈ ਜੀ। ਇਹ ਇੱਕ ਅੱਠ ਜਨਵਰੀ ਉੱਨੀ ਸੌ ਅਠੱਤਰ ਤੋਂ ਚੱਲ ਰਹੀ ਹੈ ਇੱਥੇ।
ਅੱਛਾ, ਮੈਨੇਜ ਕੌਣ ਕਰਦਾ ਲਾਇਬ੍ਰੇਰੀ ਨੂੰ?
ਮੈਨੇਜ ਅਸੀਂ ਆਪ ਹੀ ਕਰਦੇ ਹਾਂ, ਕਮੇਟੀ ਬਣੀ ਹੋਈ ਹੈ ਜੀ ਲਾਇਬ੍ਰੇਰੀ ਦੀ, ਪਿੰਡ ਦੇ ਲੋਕ ਹੀ ਚਲਾ ਰਹੇ ਆ ਲਾਇਬ੍ਰੇਰੀ।
ਅੱਛਾ, ਇਹ ਕੋਈ ਇਹ ਸ- ਤਿਆਰ ਕਿਵੇਂ ਕੀਤੀ ਸੀ ਲਾਇਬ੍ਰੇਰੀ? ਸਰਕਾਰੀ ਸਰਕਾਰ ਨੇ ਤਿਆਰ ਕੀਤੀ?
ਨਹੀਂ, ਸਰਕਾਰ ਤੋਂ ਅਸੀਂ ਕੁਛ ਨਹੀਂ ਲੈਂਦੇ ਜੀ। ਇਹ ਪਿੰਡ ਦੇ ਲੋਕਾਂ ਤੋਂ, ਸਾਡੇ ਐਨ ਆਰ ਆਈ ਵੀਰਾਂ ਤੋਂ, ਕਮੇਟੀ ਮੈਂਬਰਾਂ ਨੇ ਆਪ ਜਿਹੜਾ ਫੰਡ ਆਪਦੇ ਕੋਲੋਂ ਇਕੱਠਾ ਕਰਕੇ ਤਿਆਰ ਕੀਤੀ ਹੈ।
ਬਣਾਈ ਆਪਦੇ ਕੋਲੋਂ ਹੈ, ਪਿੰਡ ਵੱਲੋਂ ਬਣਾਈ ਗਈ ਹੈ?
ਹਾਂਜੀ, ਆਪਦੇ ਕੋਲੋਂ ਬਣਾਈ ਹੈ, ਪਿੰਡ ਵੱਲੋਂ- ਪਿੰਡ ਵੱਲੋਂ ਬਣਾਈ ਗਈ ਹੈ।
ਅੱਛਾ, ਕਿੰਨੇ ਕਿਹੜੀਆਂ ਕਿਤਾਬਾਂ ਇੱਥੇ ਜਿਹੜੀਆਂ ਉਹ ਅਵੇਲੇਬਲ ਆ?
ਇੱਥੇ ਤਿੰਨ ਹਜ਼ਾਰ ਕਿਤਾਬਾਂ ਨੇ ਅਹ, ਲਗਭਗ ਅਵੇਲੇਬਲ ਹੈ ਜੀ, ਜਿਹਦੇ ਚ ਨਾਵਲ, ਕਹਾਣੀਆਂ, ਗਜ਼ਲ ਤੇ ਅ, ਜੀਵਨੀਆਂ, ਸਵੈ ਜੀਵਨੀਆਂ, ਵਿਗਿਆਨਕ ਕਿਤਾਬਾਂ, ਸਾਰੇ ਮਤਲਬ ਅਲੱਗ-ਅਲੱਗ ਭਾਗ ਹੈਗੇ।
ਜੇ ਕਿਸੇ ਨੇ ਕਿਤਾਬਾਂ ਇੱਥੋਂ ਨੇੜੇ ਤੇੜੇ ਕੋਈ ਪਿੰਡਾਂ ਦੇ ਨੇ ਇਸ਼ੂ ਕਰਾਉਣੀਆਂ ਹੋਣ, ਉਹਦਾ ਕੀ?
ਹਾਂਜੀ, ਐਤਵਾਰ ਤੁਸੀਂ ਆਓ ਇੱਥੇ ਤੇ ਦੋ ਸੌ ਰੁਪਏ ਸਾਡੀ ਸਿਕਿਉਰਿਟੀ ਫੀਸ ਹੈ ਜੀ, ਜਿਹੜੀ ਕਿ ਤੁਹਾਨੂੰ ਵਾਪਸ ਕਰ ਦਿੱਤੀ ਜਾਊਗੀ। ਤੁਹਾਡਾ ਅਕਾਊਂਟ ਅਸੀਂ ਬਣਾ ਦਿਆਂਗੇ। ਐਤਵਾਰ ਸਵੇਰ, ਗਰਮੀਆਂ ਸਵੇਰ ਅੱਠ ਤੋਂ ਬਾਰਾਂ ਤੇ ਸ਼ਾਮ ਨੂੰ ਤਿੰਨ ਤੋਂ ਛੇ ਵਜੇ ਤੱਕ ਇਹ ਖੁੱਲ੍ਹਦੀ ਹੈ। ਸਰਦੀਆਂ 'ਚ ਨੌ ਤੋਂ ਇੱਕ ਤੇ ਦੋ ਤੋਂ ਪੰਜ ਵਜੇ ਤੱਕ ਇਹ ਖੁੱਲ੍ਹਦੀ ਹੈ ਜੀ। ਜਦੋਂ ਵੀ ਤੁਸੀਂ ਆਉਣਾ ਚਾਹੋ।
ਕਿ ਨਹੀਂ, ਸੱਤੇ ਦਿਨ ਖੁੱਲਦੀ ਹਫ਼ਤੇ?
ਨਹੀਂ, ਐਤਵਾਰ ਖੁੱਲ੍ਹਦੀ ਹੈ ਜੀ ਸਿਰਫ।
ਸਿਰਫ ਐਤਵਾਰ?
ਹਾਂਜੀ, ਸਿਰਫ ਐਤਵਾਰ।
ਵੈਸੇ ਬੰਦ ਰਹਿੰਦੀ?
ਨਹੀਂ, ਵੈਸੇ ਆਹ ਕਮਰਾ ਜਿਹੜਾ ਇਹ ਐਤਵਾਰ ਖੁੱਲ੍ਹਦਾ, ਬਾਕੀ ਸਾਰੀ ਲਾਇਬ੍ਰੇਰੀ ਤਾਂ ਖੁੱਲ੍ਹੀ ਹੁੰਦੀ ਹੈ। ਤੁਸੀਂ ਜਦੋਂ ਵੀ, ਹਾਂਜੀ, ਜਦੋਂ ਵੀ ਆਓ ਆ ਸਕਦੇ ਹੋ ਤੁਸੀਂ, ਦੇਖ ਸਕਦੇ ਆ, ਪੜ੍ਹ ਸਕਦੇ ਆ ਬਹਿ ਕੇ।
ਅੱਛਾ, ਵੈਸੇ ਪੜ੍ਹ ਤਾਂ ਸਕਦੇ ਇੱਥੇ ਆ ਕੇ।
ਜਿਹੜੀ ਕਿਤਾਬ ਇਸ਼ੂ ਹੁੰਦੀ ਹੈ ਉਹ ਸਿਰਫ ਐਤਵਾਰ ਨੂੰ ਹੁੰਦੀ ਹੈ।
ਅੱਛਾ, ਇਕੱਲੇ ਜਿਹੜੇ ਕਿਤਾਬਾਂ ਇਸ਼ੂ ਕਰਨ ਦਾ ਉਹ ਟਾਈਮ ਆ ਉਹ ਐਤਵਾਰ ਨੂੰ ਆ।
ਹਾਂਜੀ, ਐਤਵਾਰ।
ਹੋਰ ਅਖਬਾਰ ਕਿੰਨੇ ਤਰ੍ਹਾਂ ਦੇ ਆਉਂਦੇ?
ਅਖਬਾਰ ਇੱਥੇ ਪੰਜ ਤਰ੍ਹਾਂ ਦੇ ਆਉਂਦੇ ਆ ਜੀ, ਜਿਹਦੇ 'ਚ ਬਠਿੰਡਾ ਮਾਨਸਾ ਬਾਣੀ, ਅਜੀਤ, ਜਗ ਬਾਣੀ ਤੇ ਪੰ- ਪੰਜਾਬੀ ਟ੍ਰਿਬਿਊਨ, ਪੰਜਾਬੀ ਜਾਗਰਣ।
ਅੱਛਾ, ਇੱਕ ਇੱਥੇ ਪ੍ਰੋਗਰਾਮ ਕਰਾਉਣੇ ਆ ਤੁਸੀਂ, ਉਹਦੇ ਬਾਰੇ ਦੱਸੋ ਥੋੜਾ ਪ੍ਰੋਗਰਾਮ।
ਪ੍ਰੋਗਰਾਮ ਇੱਥੇ ਅਸੀਂ ਬਹੁਤ ਕਰਵਾਉਂਦੇ ਹਾਂ, ਅੱਜ ਮੈਂ ਤੁਹਾਨੂੰ ਦਿਖਾਉਣਾ ਜੀ।
ਫੋਟੋਆਂ ਦਿਖਾ ਦੇ।
ਹਾਂਜੀ, ਇੱਥੇ ਦਾ ਸਾਰਿਆਂ ਨਾਲੋਂ ਪਹਿਲਾਂ ਅਸੀਂ ਅਠਾਰਾਂ ਸੌ ਸਤਵੰਜਾ ਤੋਂ ਉੱਨੀ ਸੌ ਸੰਤਾਲੀ ਤੱਕ ਜਿਹੜਾ ਵੀ ਹੁਣ ਤੱਕ ਦੇ ਸੰਘਰਸ਼ ਹੋਏ ਉਹਦੀਆਂ ਸਾਰੀਆਂ ਅਸੀਂ ਫੋਟੋਆਂ ਲਗਾਈਆਂ ਸੀ, ਉਹ ਵਿਦਰੋਹ ਦੀ, ਕੂਕਾ ਲਹਿਰ ਦੀ ਤੇ ਸਾਰੀਆਂ ਹੁਣ ਤੱਕ।
ਅੱਛਾ ਜੀ। ਜਿਵੇਂ ਸ਼ਾਰਟ 'ਚ ਇੱਥੋਂ ਦੂਰ ਦੇਖ ਕੇ ਹੀ ਪਤਾ ਕਰ ਸਕਦੇ ਆ ਨਾ, ਜਾਣਕਾਰੀ ਮਿਲ ਸਕਦੀ ਹੈ ਦੂਰ ਹੀ,
ਹਾਂਜੀ ਹਾਂ ਹਾਂਜੀ, ਕਿਉਂਕਿ ਜਿਹੜੇ ਬੱਚੇ ਹੁੰਦੇ ਆ ਉਹ ਸਾਰੇ ਇੱਥੋਂ ਪੜ੍ਹ ਕੇ ਇੱਕ ਵਾਰੀ ਜਿਹੜੀ ਮਾਈਂਡ 'ਚ ਉਹਨਾਂ ਦੇ ਮਾਈਂਡ ਮੈਪ ਜਿਹਾ ਬਣ ਜਾਂਦਾ, ਪਤਾ ਲੱਗ ਜਾਂਦਾ।
ਕਿਉਂਕਿ ਸਾਹਮਣੇ ਲੱਗਿਆ ਹੋਇਆ। ਸਹੀ, ਫਿਰ ਲਾਲਸਾ ਪੈਦਾ ਹੁੰਦੀ ਹੈ ਪੜ੍ਹਨ ਦੀ।
ਹਾਂਜੀ ਹਾਂਜੀ। ਆਹ ਇੱਥੇ ਮੈਗਜ਼ੀਨ ਰੱਖਿਆ ਜੀ ਅਸੀਂ, ਜਿਹੜਾ ਵੀ ਮੈਗਜ਼ੀਨ ਪੜ੍ਹਨਾ ਚਾਹੁੰਦਾ ਜਾਂ ਕੋਈ ਵੀ ਇੱਥੋਂ ਰਸਾਲਾ ਪੜ੍ਹਨਾ ਚਾਹੁੰਦਾ, ਇੱਥੋਂ ਲੈ ਕੇ ਪੜ੍ਹ ਸਕਦਾ ਜੀ।
ਤੇ ਅੱਛਾ, ਕੋਈ ਫੀਸ ਹੈਗੀ ਲਾਇਬ੍ਰੇਰੀ ਦੀ ਵੈਸੇ ਜਿਵੇਂ ਪੜ੍ਹਨ ਦੀ?
ਹਾਂਜੀ। ਫੀਸ ਕੋਈ ਨਹੀਂ, ਨਹੀਂ ਨਹੀਂ ਕੋਈ ਫੀਸ ਨਹੀਂ, ਇਕੱਲੀਆਂ ਕਿਤਾਬਾਂ ਦੀ ਸਿਕਿਉਰਿਟੀ ਆ।
ਇਕੱਲੇ ਜੀਦੇ ਪਿੰਡ ਦੇ ਜਿਹੜੇ ਉਹਦੇ ਵਾਸਤੇ ਹੈਗੀ ਹੈ, ਲੋਕਾਂ ਵਾਸਤੇ ਫ੍ਰੀ ਆ ਕਿ ਆਸੇ ਪਾਸੇ ਦੇ?
ਨਹੀਂ ਨਹੀਂ, ਸਾਰੇ ਸਾਰੇ ਲਈ ਫ੍ਰੀ ਹੈ, ਸਾਰੇ ਲੋਕਾਂ ਲਈ ਫ੍ਰੀ ਹੈ ਜੀ।
ਸਰ ਅੱਛਾ, ਉਹ ਕਿਤਾਬ ਇਸ਼ੂ ਕਰਾਉਣਾ ਹੋਵੇ।
ਬਸ ਇਕੱਲੀ ਸਿਕਿਉਰਿਟੀ ਫੀਸ ਆ ਸਾਰੇ ਲੋਕਾਂ ਦੀ ਦੋ ਸੌ ਰੁਪਏ ਜਿਹੜੀ, ਉਹ ਤੁਹਾਨੂੰ ਵਾਪਸ ਕਰ ਦਿੱਤੀ ਜਾਊਗੀ। ਹਾਂਜੀ
ਹੋਰ ਇੱਕ ਜਿਹੜਾ ਤੁਸੀਂ ਸਾਲਾਨਾ ਜਿਹੜਾ ਪ੍ਰੋਗਰਾਮ ਕਰਾਉਣੇ ਹੋ ਉਹ?
ਹਾਂਜੀ, ਉਹ ਮੈਂ ਤੁਹਾਨੂੰ ਇੱਧਰ ਦਿਖਾਉਣਾ। ਆਹ ਸਾਡੇ ਦਾਨੀ ਸੱਜਣ ਆ ਜੀ, ਜਿਨ੍ਹਾਂ ਦੀ ਬਦੌਲਤ ਇਹ ਲਾਇਬ੍ਰੇਰੀ ਹੁਣ ਤੱਕ ਚੱਲ ਰਹੀ ਹੈ।
ਅੱਛਾ
ਤਕਰੀਬਨ ਸੰਤਾਲੀ ਜਣੇ ਇਹ ਯੋਗਦਾਨ ਪਾ ਰਹੇ ਆ ਆਪਦਾ ਆਪਦਾ ਦੀ ਦਸਾਂ ਨੌਹਾਂ ਦੀ ਕਮਾਈ ਚੋਂ।
ਅੱਛਾ ਜੀ।
ਤਕਰੀਬਨ ਦੋ ਲੱਖ ਅੱਸੀ ਹਜ਼ਾਰ ਦਾ ਫੰਡ ਸਾਡੇ ਕੋਲ ਇਕੱਠਾ ਹੁੰਦਾ ਸਾਲ ਦਾ।
ਸਾਲ ਦਾ ਸਾਲਾਨਾ ਜਿਹੜਾ।
ਹਾਂਜੀ, ਉਹਦੇ ਚੋਂ ਹੁਣ ਖਰਚੇ ਜਿਵੇਂ ਆਹ ਵਿਆਹ ਸ਼ਾਦੀਆਂ ਤੋਂ ਸਾਨੂੰ ਫੰਡ ਇਕੱਠਾ ਹੁੰਦਾ, ਵਿਆਹ ਸ਼ਾਦੀਆਂ ਜਾਂ ਕਿਸੇ ਦਾ ਭੋਗ ਯਾਦਗਾਰੀ ਮੌਕਿਆਂ 'ਤੇ।
ਠੀਕ ਹੈ।
ਆਹ ਅਸੀਂ ਸੈਮੀਨਾਰ ਲਗਵਾਉਂਦੇ ਰਹਿੰਦੇ ਹਾਂ, ਜਿਹੜੇ ਹੁਣ ਅਸੀਂ ਉਨੱਤੀ ਦਸੰਬਰ ਦੋ ਹਜ਼ਾਰ ਚੌਵੀ ਨੂੰ ਇੱਕ ਸੈਮੀਨਾਰ ਲਵਾਇਆ ਸੀਗਾ ਜੈ ਸਿੰਘ ਮਰਾੜ ਜੀ ਦਾ, ਜਿਹਦੇ 'ਚ ਉਹਨਾਂ ਨੇ ਬਿਜਲੀ ਦੇ ਉਪਕਰਨਾਂ ਨੂੰ ਮਤਲਬ ਕਿਵੇਂ ਆਪਾਂ ਕੋਈ ਚੀਜ਼ ਖਰਾਬ ਹੋ ਜਾਏ, ਕੋਈ ਮਸ਼ੀਨ, ਕੋਈ ਪੱਖਾ ਜਾਂ ਉਹਨੂੰ ਆਪਾਂ ਕਿਵੇਂ ਠੀਕ ਕਰ ਸਕਦੇ ਹਾਂ, ਉਹ ਸੈਮੀਨਾਰ ਸੀਗਾ ਜੀ।
ਅੱਛਾ ਅੱਛਾ,
ਆਹ ਇੱਕ ਹੁਣ ਅਸੀਂ ਨਵੀਂ ਸਕੀਮ ਚਲਾਈ ਹੈ, ਸਾਡੇ ਪਿੰਡ ਦੇ ਰਵਿੰਦਰ ਰਵੀ ਜੀ ਆ ਜਿਹੜੇ ਕੈਨੇਡਾ ਰਹਿੰਦੇ ਆ।
ਕੈਨੇਡਾ ਤੋਂ।
ਹਾਂ, ਉਹ ਵੀ ਯੋਗਦਾਨ ਪਾ ਰਹੇ ਆ ਆਪਦਾ ਫੰਡ ਸਭ ਤੋਂ, ਤੇ ਉਹ ਇਕਵੰਜਾ ਸੌ ਰੁਪਇਆ ਐਸਸੀ ਲੜਕੀਆਂ ਨੂੰ ਦੇ- ਦਿੰਦੇ ਆ ਜਿਨ੍ਹਾਂ ਦਾ ਵਿਆਹ ਹੁੰਦਾ।
ਠੀਕ ਹੈ। ਅੱਛਾ,
ਲੜਕੀਆਂ ਲਈ ਇਹ ਸਕੀਮ ਆ, ਜਿਨ੍ਹਾਂ ਦੀ ਐਸਸੀ ਲੜਕੀਆਂ ਗੀਆਂ ਉਹਨਾਂ ਨੂੰ ਇਕਵੰਜਾ ਸੌ ਰੁਪਇਆ ਉਹਨਾਂ ਦੇ ਵਿਆਹ ਤੇ ਦਿੱਤਾ ਜਾਂਦਾ। ਇਹਦੀ ਸਪੈਸ਼ਲ, ਹਾਂਜੀ, ਇਹਦੀ ਸਪੈਸ਼ਲ ਕਮੇਟੀ ਬਣੀ ਹੋਈ ਹੈ।
ਜੀਦੇ ਪਿੰਡ ਦੀਆਂ ਲੜਕੀਆਂ। ਠੀਕ। ਅੱਛਾ ਜੀ।
ਤੇ ਆਹ ਸਾਡਾ ਅਹ, ਅਹ, ਪੌਦੇ ਵੀ ਵੰਡਦੇ ਰਹਿੰਦੇ ਹਾਂ ਅਸੀਂ ਤਿੰਨ ਤਿੰਨ ਮਹੀਨਿਆਂ ਬਾਅਦ, ਜਿਹੜੇ ਕਿ ਐਤਕੀ ਅਸੀਂ ਆਲੂ ਬੁਖਾਰੇ ਦੇ ਪੌਦੇ ਵੰਡੇ ਸੀਗੇ। ਇਹ ਸ਼ਾਇਦ ਜਨਵਰੀ ਦੀ ਹੋਣੀ ਗੱਲ ਆ, ਉਦੋਂ ਆਲੂ ਬੁਖਾਰੇ ਦੇ ਅਸੀਂ ਪੌਦੇ ਵੰਡੇ ਸੀਗੇ। ਸਾਡੇ ਆਏ ਹੋਏ ਸੀਗੇ ਬਾਹਰੋਂ ਕੋਈ ਮਿੱਤਰ, ਉਹਨਾਂ ਨੇ ਕੀਤੀ ਸਾਰਾ।
ਅੱਛਾ ਜੀ, ਠੀਕ ਹੈ।
ਆਹ ਅਸੀਂ ਸਾਲਾਨਾ ਨਾਟਕ ਮੇਲਾ ਕਰਵਾਉਂਦੇ ਹਾਂ ਜੀ ਇੱਥੇ, ਜਿਹਦੇ 'ਚ ਜਿਹੜੇ ਪੰਜਵੀਂ, ਅੱਠਵੀਂ ਤੇ ਦਸਵੀਂ ਚੋਂ ਬੱਚੇ ਫਸਟ, ਸੈਕਿੰਡ, ਥਰਡ ਆਉਂਦੇ ਆ, ਉਹਨਾਂ ਨੂੰ ਅਸੀਂ ਸਨਮਾਨਿਤ ਕਰਦੇ ਹਾਂ।
ਠੀਕ ਹੈ।
ਪਹਿਲੀ ਪੋਜੀਸ਼ਨ ਵਾਲੇ ਨੂੰ ਇਕਵੰਜਾ ਸੌ, ਦੂਜੀ ਪੋਜੀਸ਼ਨ ਵਾਲੇ ਨੂੰ ਇਕੱਤੀ ਸੌ, ਤੀਜੀ ਪੋਜੀਸ਼ਨ ਵਾਲੇ ਨੂੰ ਪੰਦਰਾਂ ਸੌ ਰੁਪਏ ਅਸੀਂ ਦਿੰਦੇ ਹਾਂ।
ਜੀਦੇ ਪਿੰਡ ਦੇ ਸਕੂਲ ਚੋਂ?
ਹਾਂਜੀ, ਜੀਤ ਦੇ ਪਿੰਡ ਦੇ ਸਕੂਲ 'ਚ ਜੀ, ਕਾਲ ਸਰਕਾਰੀ ਸਕੂਲ 'ਚ ਜੀ।
ਸਰਕਾਰੀ ਸਕੂਲ। ਠੀਕ।
ਤੇ ਪ੍ਰਾਈਵੇਟ ਸਕੂਲ ਨੂੰ ਵੀ ਕਰਦੇ ਹਾਂ ਜੀ ਸਨਮਾਨਿਤ, ਉਹਦੇ 'ਚੋਂ ਅਸੀਂ ਦੋ ਬੱਚੇ ਲੈਂਦੇ ਹਾਂ।
ਅੱਛਾ, ਫਸਟ ਸੈਕਿੰਡ।
ਆਹ ਉਹਦਾ, ਹਾਂਜੀ, ਆਹ ਉਹਦਾ ਬੈਨਰ ਹੈ ਜੀ। ਇੱਥੇ ਨਾਟਕ ਮੇਲਾ ਵੀ ਕਰਵਾਉਂਦੇ ਹਾਂ ਅਸੀਂ, ਉਹਦੇ 'ਚ ਨਾਟਕ ਹੁੰਦਾ ਤੇ ਗੀਤ, ਮੁੱਖ ਬੁਲਾਰੇ ਸੱਦੇ ਜਾਂਦੇ ਆ।
ਠੀਕ ਹੈ। ਅੱਛਾ ਜੀ।
ਜਿਵੇਂ ਪਿਛਲੀ ਵਾਰੀ ਰਜਿੰਦਰ ਭਦੌੜ ਜੀ ਸੱਦੇ ਸੀ, ਇਸ ਵਾਰੀ ਅਸੀਂ ਆਪਣੇ ਸਰਸੇ ਤੋਂ ਸੱਦੇ ਸੀਗੇ।
ਅੱਛਾ।
ਤੇ ਆਹ ਅਸੀਂ ਲਾਇਬ੍ਰੇਰੀ 'ਚ ਸਕੂਲਿੰਗ ਕਰਦੇ ਹਾਂ ਜੀ ਬੱਚਿਆਂ ਦੀ, ਤਕਰੀਬਨ ਸੱਤਰ ਅੱਸੀ ਬੱਚੇ ਕੋਲ ਸਾਡੇ ਕੋਲ ਆਉਂਦੇ ਆ, ਜਿਹੜੇ ਕਿ ਦੂਜੇ ਤੇ ਚੌਥੇ ਐਤਵਾਰ ਅਸੀਂ ਬੱਚਿਆਂ ਨੂੰ ਸੱਦਦੇ ਹਾਂ ਤੇ ਜਨਰਲ ਨੌਲੇਜ ਦੀ ਜਿਹੜੀ।
ਸਿਟ ਸਿਟਿੰਗ ਹੈਗੀ ਇੰਨੀ?
ਹਾਂਜੀ, ਸਿਟਿੰਗ ਹੈਗੀ ਆ ਸਾਡੇ ਕੋਲ, ਕੁਰਸੀਆਂ ਹੈਗੀਆਂ ਜੀ, ਇੱਧਰ ਪਈਆਂ, ਕੁਛ ਸਟੋਰ 'ਚ ਪਈਆਂ ਸਾਡੇ।
ਅੱਛਾ।
ਤੇ ਅੱਸੀ ਤਕਰੀਬਨ ਸੌ ਬੰਦਾ ਹਾਲ 'ਚ ਬਹਿ ਜਾਂਦਾ, ਸਾਡੇ ਕੋਲ ਅੱਸੀ ਦੇ ਨੇੜੇ ਤੇੜੇ ਬੱਚੇ ਆਉਂਦੇ ਆ ਜੀ, ਜਿਨ੍ਹਾਂ ਦੀ ਅਸੀਂ ਸਕੂਲਿੰਗ ਕਰਦੇ ਹਾਂ।
ਅੱਛਾ।
ਉਹਨਾਂ ਨੂੰ ਜਨਰਲ ਨੌਲੇਜ, ਭਖਦੇ ਮਾਮਲੇ ਜਾਂ ਕੋਈ ਜਿਵੇਂ ਚੰਦਰਯਾਨ ਲਾਂਚ ਹੋਇਆ ਸੀ ਉਦੋਂ, ਸਾਰੀਆਂ ਚੀਜ਼ਾਂ ਦੀ ਉਹਨਾਂ ਨੂੰ ਜਨਰਲ ਨੌਲੇਜ ਜਿਹੜੀ ਬੇਸਿਕ ਨੌਲੇਜ ਆ ਉਹ ਅਸੀਂ ਦਿੰਦੇ ਹਾਂ।
ਠੀਕ ਹੈ।
ਤੇ ਆਹ ਖੂਨਦਾਨ ਕੈਂਪ ਵੀ ਅਸੀਂ ਹਰ ਸਾਲ 'ਚ ਤਕਰੀਬਨ ਦੋ ਲਵਾਉਂਦੇ ਰਹਿੰਦੇ ਹਾਂ।
ਲਾਇਬ੍ਰੇਰੀ ਵੱਲੋਂ?
ਹਾਂਜੀ, ਲਾਇਬ੍ਰੇਰੀ ਵੱਲੋਂ।
ਠੀਕ।
ਤੇ ਇਹਦੇ 'ਚ ਕੋਈ ਵੀ ਆਪਣਾ ਕਿਸੇ ਵੀ ਪਿੰਡ ਦਾ ਬੰਦਾ ਖੂਨਦਾਨ ਕਰ ਸਕਦਾ।
ਅੱਛਾ ਜੀ।
ਤੇ ਐਤਕੀ ਅਸੀਂ ਇਹ ਸਾਡੇ ਕਮੇਟੀ ਮੈਂਬਰ ਸਾਬਕਾ ਸਾਡੇ ਜਿਹੜੇ ਪ੍ਰਧਾਨ ਸੀ, ਮੌਜੂਦਾ ਮੀਤ ਪ੍ਰਧਾਨ, ਉਹਨਾਂ ਦੇ ਬੇਟੇ ਅਰਸ਼ ਡਾਕਟਰ ਅਰਸ਼ ਅਰਸ਼ਦੀਪ ਸਿੰਘ ਦੀ ਯਾਦ 'ਚ ਇਹ ਕੈਂਪ ਅਸੀਂ ਲਵਾਇਆ ਸੀਗਾ ਜੀ, ਜਿਹਦੇ 'ਚ ਉਣੰਜਾ ਯੂਨਿਟ ਬਲੱਡ ਜਿਹੜਾ ਡੋਨੇਟ ਹੋਇਆ ਸੀਗਾ ਇਸ ਵਾਰ।
ਠੀਕ ਹੈ। ਅੱਛਾ।
ਹਾਂਜੀ, ਤੇ ਆਹ ਜਿਵੇਂ ਮੈਂ ਤੁਹਾਨੂੰ ਦੱਸਿਆ ਉਹ ਸੈਮੀਨਾਰ ਅਸੀਂ ਲਵਾਉਂਦੇ ਰਹਿੰਦੇ ਹਾਂ, ਉਵੇਂ ਹੀ ਆਹ ਲਵਾਇਆ ਸੀ ਅਸੀਂ ਡਾਕਟਰ ਜਸਵਿੰਦਰ ਸਿੰਘ ਪਟਿਆਲਾ ਜੀ ਆ ਜਿਹੜੇ, ਤੇ ਆਪਣੇ ਨੈਸ਼ਨਲ ਅਵਾਰਡੀ, ਉਹਨਾਂ ਨੂੰ ਅਸੀਂ ਸੱਦਿਆ ਸੀਗਾ।
ਅੱਛਾ ਜੀ।
ਉਹਨਾਂ ਨੇ ਸਾਰੇ ਸਾਡੇ ਪਿੰਡ ਦੇ ਬੱਚਿਆਂ ਨੂੰ ਜਿਹੜਾ ਕਿ ਸਾਇੰਸ ਬਾਰੇ ਜਾਣਕਾਰੀ ਦਿੱਤੀ ਹੈ।
ਠੀਕ ਹੈ।
ਤੇ ਹੁਣ ਇਸ ਵਾਰ ਅਸੀਂ ਥੋੜੇ ਦਿਨ ਪਹਿਲਾਂ ਹੀ, ਤਕਰੀਬਨ ਹਫ਼ਤਾ ਕੁ ਪਹਿਲਾਂ ਹੀ ਅਸੀਂ ਉਹ ਕੈਂਪ ਲਵਾ ਕੇ ਹਟੇ ਹਾਂ, ਕੈਰੀਅਰ ਗਾਈਡੈਂਸ ਕੈਂਪ। ਲਿਓਨ ਤੋਂ ਸੀਗੇ ਡਾਕਟਰ ਕ੍ਰਿਸ਼ਨ ਕੁਮਾਰ ਕੌਂਸਲ ਸੀਗਾ ਉਹਨਾਂ ਦਾ ਨਾਮ, ਉਹਨਾਂ ਦਾ ਅਸੀਂ ਕੈਂਪ ਲਵਾਇਆ ਤਾਂ ਕਿ ਜਿਹੜੇ ਅੱਠਵੀਂ ਦਸਵੀਂ ਚ ਪੜ੍ਹਦੇ ਬੱਚੇ ਆ ਉਹਨਾਂ ਨੂੰ ਪਤਾ ਲੱਗ ਸਕੇ ਵੀ ਉਹ ਕੀ ਕੀ ਕਰ ਸਕਦੇ ਹੈਗੇ, ਦਸਵੀਂ ਤੋਂ ਬਾਅਦ ਕਿਹੜੀਆਂ ਕਿਹੜੀਆਂ ਲਾਈਨਾਂ ਆਗੀਆਂ, ਕਿੱਥੇ ਕਿੱਥੇ ਉਹ ਜਾ ਸਕਦੇ ਆ, ਕਿਉਂਕਿ ਆਮ ਤੌਰ ਤੇ ਪਿੰਡਾਂ 'ਚ ਨਹੀਂ ਪਤਾ ਹੁੰਦਾ ਬੱਚਿਆਂ ਨੂੰ ਵੀ ਆਪਾਂ ਕੀ ਕਰ ਸਕਦੇ ਆ।
ਕਰੀਅਰ ਗਾਈਡ। ਅੱਛਾ ਜੀ। ਠੀਕ ਹੈ।
ਉਹ ਵੀ ਅਸੀਂ ਹਰ ਸਾਲ ਲਵਾਉਂਦੇ ਹਾਂ ਜੀ।
ਠੀਕ ਹੈ ਜੀ।
ਤੇ ਆਹ ਟੂਰ ਸੀਗਾ, ਇਹ ਪਿਛਲੇ ਸਾਲ ਦਾ ਸਾਡਾ ਟੂਰ ਆ, ਫੋਟੋਆਂ ਚੇਂਜ ਕਰ ਲੈਣੀਆਂ।
ਲਾਇਬ੍ਰੇਰੀ ਵੱਲੋਂ ਟੂਰ ਵੀ ਆਰਗੇਨਾਈਜ਼ ਕੀਤਾ ਹੈ?
ਹਾਂਜੀ, ਇਹ ਲਾਇਬ੍ਰੇਰੀ ਵੱਲੋਂ ਟੂਰ ਆਰਗੇਨਾਈਜ਼ ਕੀਤਾ ਜਾਂਦਾ।
ਹਰ ਸਾਲ?
ਹਾਂਜੀ, ਜਿਹਦੇ 'ਚ ਕੁਛ ਪੈਸੇ ਅਸੀਂ ਸਵਾਰੀਆਂ ਤੋਂ ਲੈਂਦੇ ਆ, ਬਾਕੀ ਜਿਹੜੇ ਪੈਸੇ ਹੈਗੇ ਉਹ ਲਾਇਬ੍ਰੇਰੀ ਪਾਉਂਦੀ ਹੈ।
ਠੀਕ ਹੈ। ਠੀਕ ਹੈ।
ਤੇ ਇਹ ਟੂਰ ਪਿਛਲੇ ਸਾਲ ਸਾਇੰਸ ਸਿਟੀ ਗਿਆ ਸੀ। ਇਸ ਸਾਲ ਦਸ ਗਿਆਰਾਂ ਅਪ੍ਰੈਲ ਨੂੰ ਦੋ ਦਿਨਾਂ ਦਾ ਟੂਰ ਸੀਗਾ, ਜਿਹੜਾ ਭਾਖੜਾ ਡੈਮ, ਅਨੰਦਪੁਰ ਸਾਹਿਬ, ਚਮਕੌਰ ਸਾਹਿਬ, ਮਨੁੱਖਤਾ ਦੀ ਸੇਵਾ ਤੇ ਕੀਰਤਪੁਰ ਸਾਹਿਬ ਅਸੀਂ ਬੱਚਿਆਂ ਨੂੰ ਲੈ ਕੇ ਗਏ ਸੀਗੇ।
ਠੀਕ ਹੈ ਜੀ।
ਇਹ 'ਚ ਪਿੰਡ ਦੇ ਲੋਕ ਮੋਸਟਲੀ ਅਸੀਂ ਬੱਚਿਆਂ ਨੂੰ ਪਹਿਲ ਦਿੰਦੇ ਹਾਂ, ਵੈਸੇ ਪਿੰਡ ਦੇ ਲੋਕ ਵੀ ਜਾ ਸਕਦੇ ਆ ਇਹਦੇ 'ਚ। ਤੇ ਆਹ ਅਸੀਂ ਹਰ ਸਾਲ ਜੂਨ ਦੇ ਵਿੱਚ ਸਮਰ ਕੈਂਪ ਇੱਕ ਲਗਾਉਂਦੇ ਹਾਂ, ਪ੍ਰਤਿਭਾ ਖੋਜ ਮੁਕਾਬਲੇ ਨਾਮ ਰੱਖਿਆ ਸੀ ਇਹਨਾਂ ਦਾ, ਜਿਹਦੇ 'ਚ ਕਈ ਤਰ੍ਹਾਂ ਦੇ ਮੁਕਾਬਲੇ ਹੁੰਦੇ ਆ, ਜਿਵੇਂ ਸੁੰਦਰ ਲਿਖਾਈ ਮੁਕਾਬਲਾ, ਪੰਜਾਬੀ ਦੀ ਸੁੰਦਰ ਲਿਖਾਈ, ਅੰਗਰੇਜ਼ੀ ਦੀ ਸੁੰਦਰ ਲਿਖਾਈ, ਖੇਡਾਂ, ਭਾਸ਼ਣ ਮੁਕਾਬਲਾ, ਪਾਠਕ ਮੁਕਾਬਲਾ, ਵੀ ਬੱਚੇ ਨੇ ਕਿੰਨੀਆਂ ਕਿਤਾਬਾਂ ਪੜ੍ਹੀਆਂ ਤੇ ਕੀ ਸਿੱਖਿਆ।
ਅੱਛਾ। ਠੀਕ।
ਇਹਦੇ 'ਚ ਵੀ ਅਸੀਂ ਬਹੁਤ ਜਿਹੜੇ ਨਵੇਂ ਲੇਖਕ ਆ ਸਾਡੇ ਪਿੰਡ ਦੇ, ਜਿਵੇਂ ਰਵੀ ਜੀ ਹੈਗੇ ਤੇ ਕਿਰਤ ਜੀ ਹੈਗੇ, ਇਹਨਾਂ ਨੂੰ ਅਸੀਂ ਸੱਦਿਆ ਸੀ, ਰਾਮ ਸਵਰਨ ਲੱਖੇਵਾਲੀ ਜੀ ਨੂੰ ਸੱਦਿਆ ਸੀ।
ਅੱਛਾ ਜੀ।
ਇਸ ਸਾਲ ਇਹ ਕੈਂਪ ਜਿਹੜਾ ਝੋਨੇ ਦਾ ਸੀਜ਼ਨ ਜਲਦੀ ਆਉਣ ਕਰਕੇ ਥੋੜਾ ਪੋਸਟਪੋਨ ਕਰਕੇ ਅਸੀਂ ਜੂਨ 'ਚ ਕਰਤਾ ਜੀ, ਉਹਦੇ 'ਚ ਦਸੰਬਰ 'ਚ ਕਰਤਾ ਜੀ।
ਅੱਛਾ, ਲੇਟ ਕਰ।
ਹਾਂਜੀ, ਇਸ ਵਾਰ ਇਹ ਦਸੰਬਰ 'ਚ ਅਸੀਂ ਲਗਾਵਾਂਗੇ।
ਠੀਕ ਹੈ ਜੀ।
ਤੇ ਇੱਕ ਹਰ ਸਾਲ ਇਹ ਪਿਛਲੇ ਦੋ ਹਜ਼ਾਰ ਪੰਜ ਤੋਂ ਇਹ ਚੱਲ ਰਹੀਆਂ, ਅਸੀਂ ਕਾਪੀਆਂ ਵੰਡਦੇ ਹਾਂ ਜੀ ਬੱਚਿਆਂ ਨੂੰ ਸਕੂਲ 'ਚ, ਸਾਡੇ ਜੀਦੇ ਪਿੰਡ ਦੇ ਸਰਕਾਰੀ ਸਕੂਲ 'ਚ।
ਸਕੂਲ 'ਚ?
ਹਾਂਜੀ, ਤਿੰਨ ਸਕੂਲ ਆ ਸਾਡੇ ਪਿੰਡ, ਦੋ ਪ੍ਰਾਇਮਰੀ ਇੱਕ ਸੈਕੰਡਰੀ, ਉਹਦੇ 'ਚ ਅਸੀਂ ਕਾਪੀਆਂ ਵੰਡਦੇ ਹਾਂ।
ਠੀਕ ਹੈ ਜੀ।
ਇਸ ਵਾਰ ਅਸੀਂ ਸੁਰਜੀਤ ਪਾਤਰ ਜੀ ਦੀ ਫੋਟੋ ਲਾਈ ਸੀ ਕਾਪੀ ਤੇ, ਕਿਉਂਕਿ ਉਦੋਂ ਉਹਨਾਂ ਦੀ ਡੈਥ ਹੋ ਗਈ ਸੀਗੀ।
ਅੱਛਾ ਜੀ। ਠੀਕ ਹੈ। ਹਾਂਜੀ ਹਾਂਜੀ।
ਤੇ ਇਹਦੇ 'ਚ ਦੋ ਹਜ਼ਾਰ ਤਕਰੀਬਨ ਅਸੀਂ ਐਤਕੀ ਕਾਪੀਆਂ ਛਪਾਈਆਂ ਸੀਗੀਆਂ, ਜਿਹਦੇ 'ਚ ਪੈਂਤੀ ਹਜ਼ਾਰ ਰੁਪਏ ਦਾ ਲਗਭਗ ਖਰਚਾ ਆਇਆ ਸੀਗਾ। ਤੇ ਇਹ ਸਾਰਾ ਲਾਇਬ੍ਰੇਰੀ ਵੱਲੋਂ ਕੀਤਾ ਜਾਂਦਾ।
ਅੱਛਾ।
ਸਾਡੇ ਦਾਨੀ ਸੱਜਣ, ਤਿੰਨ ਦਾਨੀ ਸੱਜਣ ਸੱਜਣ ਜਿਹੜੇ ਦੋ ਹਜ਼ਾਰ ਪੰਜ ਤੋਂ ਹੈਲਪ ਕਰ ਰਹੇ ਆ, ਉਹਨਾਂ ਦੀ ਬਦੌਲਤ ਅਸੀਂ ਕਾਪੀਆਂ ਛਪਾ ਕੇ ਬੱਚਿਆਂ ਨੂੰ ਵੰਡਦੇ ਹਾਂ ਜੀ, ਤਾਂ ਕਿ ਉਹ ਆਪਦਾ ਮਤਲਬ ਕੰਮ ਇਹਨਾਂ ਤੇ ਕਰ ਸਕਣ। ਤੇ ਹੋਰ ਵੀ ਜਿਹੜੇ ਗਰੀਬ ਬੱਚੇ ਆ ਜਾਂ ਕੋਈ ਕਿਸੇ ਦਾ ਐਕਸੀਡੈਂਟ ਹੋ ਗਿਆ, ਉਹ ਫੰਡ ਵੀ ਲਾਇਬ੍ਰੇਰੀ ਉਹਨਾਂ ਨੂੰ ਦਿੰਦੀ ਆ।
ਠੀਕ ਹੈ। ਠੀਕ।
ਆਹ ਭਗਤ ਸਿੰਘ ਦੀਆਂ ਫੋਟੋਆਂ ਲਗਾਈਆਂ ਜੀ ਅਸੀਂ।
ਹਾਂਜੀ।
ਆਹ ਜਿਹੜਾ ਅਖਬਾਰ ਸੀਗਾ ਇਹ ਹੈਗਾ ਉਨੱਤੀ ਮਾਰਚ ਉੱਨੀ ਸੌ ਇਕੱਤੀ ਦਾ ਜਿਹੜਾ ਅਖਬਾਰ ਹੈਗਾ, ਜਦੋਂ ਉਹਨਾਂ ਨੂੰ ਫਾਂਸੀ ਲਗਾਈ ਗਈ ਸੀਗੀ।
ਨੇੜੇ ਲਿਆ, ਨੇੜੇ ਲਿਆ ਕੇ ਦਿਖਾ ਦੇ। ਉਦੋਂ ਦਾ ਅਖਬਾਰ ਜਿਹੜਾ ਇਹ ਸਾਂਭ ਕੇ ਰੱਖਿਆ ਹੋਇਆ, ਇਹ ਕਿੱਥੋਂ ਲਿਆਈ ਫਿਰ?
ਹਾਂਜੀ, ਤੇਈ, ਹਾਂਜੀ ਉਹ ਵੀ ਦੱਸਦਾ ਜੀ, ਤੇਈ ਮਾਰਚ ਨੂੰ ਉਹਨਾਂ ਨੂੰ ਫਾਂਸੀ ਹੋਈ ਸੀ।
ਹਾਂਜੀ।
ਇਹ ਉਨੱਤੀ ਮਾਰਚ ਉੱਨੀ ਸੌ ਇਕੱਤੀ ਦਾ ਮਿਲਾਪ ਅਖਬਾਰ ਆ, ਇਹ ਕੋਈ ਸਾਡਾ ਸੀਗਾ ਦੋਸਤ ਮਿੱਤਰ ਜਿਨ੍ਹਾਂ ਨੇ ਸਾਨੂੰ ਇਹ ਦਾਨ ਕੀਤਾ ਸੀ ਤੇ ਅਸੀਂ ਇਹ ਜੜਵਾ ਲਿਆ।
ਅੱਛਾ, ਉਹਨਾਂ ਨੇ ਸਾਂਭ ਕੇ ਰੱਖਿਆ।
ਹਾਂਜੀ, ਉਹਨਾਂ ਨੇ ਸਾਂਭ ਕੇ ਰੱਖਿਆ ਹੋਇਆ ਸੀ, ਇਹ ਸਾਨੂੰ ਦਿੱਤਾ। ਇਹਦੇ 'ਚ ਹੁਣ ਲਿਖਿਆ ਹੋਇਆ ਵੀ ਆਹ ਭਗਤ ਸਿੰਘ ਜੀ ਆ, ਆਹ ਰਾਜਗੁਰੂ ਆ, ਆਹ ਜਤਿੰਦਰ ਨਾਥ ਆ।
ਅੱਛਾ। ਇਹ ਲੈਂਗੁਏਜ ਕਿਹੜੀ ਲਿਖੀ ਹੋਈ ਹੈ?
ਇਹ ਤਾਂ ਉਰਦੂ ਲਿਖੀ ਹੋਈ ਹੈ ਜੀ, ਅਸੀਂ ਥੱਲੇ ਪੰਜਾਬੀ 'ਚ ਵੀ ਲਿਖ ਕੇ ਲਾਇਆ ਹੋਇਆ।
ਠੀਕ ਹੈ, ਠੀਕ ਹੈ।
ਤੇ ਜਿਵੇਂ ਅੱਠ ਨੰਬਰ ਤੇ ਹੈਗੇ ਆ ਭਗਤ ਸਿੰਘ ਦੇ ਪਿਤਾ ਜੀ ਆ ਕਿਸ਼ਨ ਸਿੰਘ, ਤੇ ਨੌ ਨੰਬਰ ਤੇ ਹੈਗੇ ਆ ਭਗਤ, ਇਹ ਥਾਂ ਹੈ ਜਿੱਥੇ ਭਗਤ ਸਿੰਘ ਨੂੰ ਜਲਿਆਂਵਾਲਾ ਜਲਾਇਆ ਗਿਆ ਜਲਾਇਆ ਗਿਆ।
ਹਾਂਜੀ। ਜਲਾਇਆ ਗਿਆ। ਹਾਂਜੀ ਹਾਂਜੀ।
ਇਹ ਥਾਂ ਵੀ ਆ, ਇੱਥੇ ਜਲਾਇਆ ਗਿਆ ਸੀਗਾ ਜੀ ਉਹਨੂੰ।
ਹਾਂ, ਠੀਕ, ਉਸ ਵੇਲੇ ਦਾ ਅਖਬਾਰ।
ਹਾਂਜੀ, ਉਸ ਵੇਲੇ ਦਾ ਅਖਬਾਰ ਹੈ ਜੀ।
ਹਾਂਜੀ, ਹੋਰ ਕਿੰਨੇ ਬੱਚੇ?
ਤੇ ਅੱਗੇ ਉੱਪਰ ਸਾਡੇ ਜਿਵੇਂ ਉਹ ਲੇਖਕ ਆ ਸ਼ਿਵ ਕੁਮਾਰ ਜੀ ਹੋ ਗਏ, ਗੁਰਦਿਆਲ ਸਿੰਘ ਜੀ ਹੋ ਗਏ, ਉਹਨਾਂ ਦੀਆਂ ਅਸੀਂ ਫੋਟੋਆਂ ਲਗਾ ਕੇ ਰੱਖੀਆਂ ਤੇ ਕਵਿਤਾ ਉਹਨਾਂ ਦੀਆਂ ਇੱਕ ਲਿਖੀਆਂ ਹੋਈਆਂ ਤਾਂ ਕਿ ਜਿਹੜਾ ਵੀ ਆਵੇ ਉਹਨਾਂ ਨੂੰ ਪਤਾ ਲੱਗੇ ਵੀ ਇਹ ਲੇਖਕ ਹੈ ਇੱਕ।
ਠੀਕ ਹੈ, ਵੀ ਇਹਨਾਂ ਦੀਆਂ ਕਿਤਾਬਾਂ ਪੜ੍ਹਨ ਲਿਖ ਸੀ।
ਹਾਂਜੀ ਹਾਂਜੀ। ਇੱਧਰ ਅਸੀਂ ਇੱਕ ਸਾਰਣੀ ਲਾਈ ਹੋਈ ਹੈ ਜੀ। ਇੱਥੇ ਪਹਿਲਾਂ ਸਾਡਾ ਸੀਗਾ, ਹੁਣ ਨਵੀਂ ਰੈਨੋਵੇਟ ਕੀਤੀ ਕਰਕੇ ਲਾਇਬ੍ਰੇਰੀ ਉਹ ਹਜੇ ਬਾਕੀ ਆ।
ਅੱਛਾ ਜੀ।
ਇੱਥੇ ਪਹਿਲਾਂ ਹਾਈਟ ਮਾਪਦਾ ਸੀਗਾ ਜਿਹੜਾ ਬੱਚਾ ਉਹਦੀ ਪੈਮਾਨਾ, ਤੇ ਉਸ ਤੋਂ ਬਾਅਦ ਇੱਧਰ ਦਿੰਦਾ ਸੀ ਜੀ ਮੇਰੀ ਹਾਈਟ ਪੰਜ ਸੱਤ ਆ, ਤੇ ਫਿਰ ਭਾਰ ਤੋਲਦਾ ਸੀ ਵੀ ਜੇ ਮੇਰਾ ਭਾਰ ਅਠਵੰਜਾ ਤੋਂ ਬਹੱਤਰ ਆ ਫਿਰ ਤਾਂ ਠੀਕ ਆ, ਜੇ ਛਿਆਲੀ ਆ ਫਿਰ ਮੈਂ ਪਤਲਾ, ਜੇ ਮੇਰਾ ਸਤਾਸੀ ਆ ਫਿਰ ਮੈਂ ਮੋਟਾ, ਜੇ ਮੇਰਾ ਇੱਕ ਸੌ ਸੋਲਾਂ ਫਿਰ ਮੈਂ ਬਹੁਤ ਮੋਟਾ।
ਠੀਕ, ਪੈਮਾਨਾ। ਹਾਂਜੀ। ਅੱਛਾ ਜੀ। ਠੀਕ ਹੈ।
ਫਿਰ ਇੱਥੇ ਲਿਖਿਆ ਹੋਇਆ ਸੀਗਾ ਵੀ ਜੇ ਤੁਸੀਂ ਭਾਰ ਇਹਨਾਂ ਦੀ ਘੱਟ ਵੱਧ ਤੋਂ ਕਰੋ ਜੇ ਤੁਹਾਡਾ ਜ਼ਿਆਦਾ ਗਾ ਭਾਰ।
ਅੱਛਾ, ਡਾਈਟ ਪਲਾਨ ਵੀ ਜਿਹੜਾ ਉਹ ਦਿੱਤਾ ਹੋਇਆ।
ਹਾਂਜੀ, ਡਾਈਟ ਪਲਾਨ ਵੀ ਜਿਹੜਾ ਲਗਾਇਆ ਹੋਇਆ ਹਾਂਜੀ ਦਿੱਤਾ ਗਿਆ।
ਹਾਂਜੀ
ਆਹ ਸਾਡੇ ਜਿਹੜੇ ਪ੍ਰਧਾਨ ਆ ਜੀ ਸਾਡੇ ਵਿੱਚ ਨਹੀਂ ਰਹੇ ਹੁਣ, ਇਹ ਬੈਨਰ ਹਜੇ ਲਗਾਉਣ ਵਾਲਾ ਉੱਪਰ, ਕਿਉਂਕਿ ਮੈਂ ਤੁਹਾਨੂੰ ਦੱਸਿਆ ਨਾ ਰੈਨੋਵੇਟ ਕੀਤੀ ਲਾਇਬ੍ਰੇਰੀ।
ਹਾਂਜੀ, ਕੋਈ ਨਹੀਂ।
ਤੇ ਆਹ ਸਾਡੇ ਹਾਂਜੀ ਪਿੰਡ ਦੇ ਆ ਜੀ ਸਾਡੇ, ਇਹ ਹੁਣ ਸਾਡੇ 'ਚ ਨਹੀਂ ਰਹੇ, ਪ੍ਰਧਾਨ ਰਹੇ ਆ ਇਹ ਲਾਇਬ੍ਰੇਰੀ ਦੇ ਕਿਸੇ ਟਾਈਮ, ਉਹ ਲਿਖਿਆ ਹੋਇਆ ਉੱਨੀ ਸੌ ਅਠੱਤਰ, ਉੱਨੀ ਸੌ ਉਨਾਸੀ ਤੋਂ ਅੱਸੀ।
ਇਹ ਪਿੰਡ ਦੇ ਨੇ ਤੁਹਾਡੇ? ਅੱਛਾ ਜੀ। ਅੱਛਾ, ਠੀਕ ਹੈ ਜੀ। ਹਾਂਜੀ।
ਹਾਂਜੀ, ਆਹ ਇੱਧਰ ਅਸੀਂ ਕੈਮਰੇ ਲਗਵਾਏ ਆ ਜੀ ਤਾਂ ਕਿ ਜਿਹੜੀ ਵੀ ਕੋਈ ਪਿੰਡ 'ਚ ਇੱਥੇ ਘਟਨਾ ਹੁੰਦੀ ਆ ਉਹ ਰਿਕਾਰਡ ਹੋ ਸਕੇ, ਸਿਕਿਉਰ ਕਰਨ ਲਈ।
ਅੱਛਾ, ਲਾਇਬ੍ਰੇਰੀ ਨੂੰ ਸਿਕਿਉਰ ਕਰਨ ਲਈ।
ਹਾਂਜੀ,
ਓਕੇ। ਕਿੰਨੇ ਬੱਚੇ ਜਿਹੜੇ ਉਹ ਜੁੜੇ ਹੋਏ ਆ ਜੀ ਪਿੰਡ ਦੇ ਜੱਜੀ ਤੋਂ?
ਪਿੰਡ ਦੇ ਤਕਰੀਬਨ ਸੱਤਰ ਅੱਸੀ ਬੱਚੇ ਜੀਦੇ ਤੋਂ ਜੁੜੇ ਹੋਏ ਆ ਜੀ, ਤੇ ਸੰਤਾਲੀ ਅੜਤਾਲੀ ਸਾਡੇ ਦਾਨੀ ਸੱਜਣ ਜੁੜੇ ਹੋਏ ਆ ਜੀ ਇੱਥੇ।
ਅੱਛਾ।
ਆਹ ਪਿੰਡ ਦਾ ਨਕਸ਼ਾ ਜੀ ਇੱਥੇ ਸਾਡਾ, ਜਿਹੜਾ ਇਹ ਦੋ ਹਜ਼ਾਰ ਸ਼ਾਇਦ ਚੌਦਾਂ ਦਾ ਜੀ, ਐਤਕੀ ਹੁਣ ਇਹਨੂੰ ਅਸੀਂ ਅਪਡੇਟ ਕਰਾਂਗੇ, ਗੱਲ ਹੋ ਗਈ ਸੀਗੀ ਉੱਥੇ ਸਾਡੀ।
ਅੱਛਾ। ਠੀਕ ਹੈ।
ਇਹ ਦੋ ਹਜ਼ਾਰ ਚੌਦਾਂ ਦਾ ਉਦੋਂ ਦਾ ਇਹ ਨਕਸ਼ਾ ਹੈਗਾ, ਜਿਹਦੇ ਸਾਰੇ ਵੀ ਆ ਪਿੰਡ ਦੀ ਮੇਨ ਸੜਕ ਆਉਂਦੀ ਆ, ਆਹ ਦਬੜੀ ਖਾਨੇ ਨੂੰ ਜਾਂਦੀ ਆ, ਵਾੜੇ ਭਾਈਕੇ ਨੂੰ ਜਾਂਦੀ ਆ, ਆਹ ਜੰਦਭਾਨ ਨੂੰ ਜਾਂਦੀ ਆ, ਤੇ ਉਹ ਹਾਈਵੇ ਨੈਸ਼ਨਲ ਹਾਈਵੇ ਨਿਕਲ ਗਿਆ ਹੁਣ ਤਾਂ, ਉਹ ਵੈਸੇ ਪਹਿਲਾਂ ਸੜਕ ਹੁੰਦੀ ਸੀ ਉੱਥੇ।
ਅੱਛਾ। ਹਾਂਜੀ ਹਾਂਜੀ।
ਉਹ ਸਾਰਾ ਇੱਥੇ ਅਸੀਂ ਦਿਖਾਉਂਦੇ ਹੈਗੇ।
ਬਾਹਰੋਂ ਆਉਂਦੇ ਨੇ ਬੱਚੇ ਪੜ੍ਹਨ ਇੱਥੇ?
ਹਾਂਜੀ, ਬਾਹਰੋਂ ਬਹੁਤ ਲੋਕ ਆਉਂਦੇ ਆ ਜੀ ਇੱਥੇ, ਬੱਚੇ ਤਾਂ ਨਹੀਂ ਬਾਹਰੋਂ ਆਉਂਦੇ, ਬੱਚੇ ਤਾਂ ਸਾਡੇ ਕੋਲ ਪਿੰਡ ਦੇ ਆਉਂਦੇ, ਕੁਛ ਬੱਚੇ ਹੈਗੇ ਜਿਹੜੇ ਗੋਨਿਆਣਾ ਮੰਡੀ ਤੋਂ ਆਉਂਦੇ ਆ, ਤਿੰਨ ਚਾਰ ਬੱਚੇ ਹੈਗੇ ਆ।
ਅੱਛਾ।
ਤੇ ਬਾਕੀ ਬਾਹਰੋਂ ਸਾਡੇ ਕੋਲ ਪਿੰਡਾਂ ਤੋਂ ਨਿਉਰ, ਮੱਲਾ, ਇਹਨਾਂ ਪਿੰਡਾਂ ਤੋਂ ਸਾਡੇ ਪਾਠਕ ਆਉਂਦੇ ਆ ਇੱਥੇ ਜਿਹੜੇ ਕਿਤਾਬਾਂ ਪੜ੍ਹਦੇ ਹੈਗੇ ਇੱਥੋਂ ਇਸ਼ੂ ਕਰਵਾ ਕੇ।
ਅੱਛਾ ਜੀ।
ਹਾਂਜੀ, ਤੇ ਹੋਰ ਵੀ ਜਿਵੇਂ ਗੋਨਿਆਣਾ ਮੰਡੀ, ਦਬੜੀ ਖਾਨਾ, ਖੇਮੋਆਣਾ, ਆਸੇ ਪਾਸੇ ਦੇ ਪਿੰਡਾਂ ਤੋਂ ਸਾਡੇ ਕੋਲੇ ਆਉਂਦੇ ਹੈਗੇ ਆ ਲੋਕ ਕਿਤਾਬਾਂ ਪੜ੍ਹਨ।
ਲਾਇਬ੍ਰੇਰੀ ਤੁਹਾਡੇ ਇੱਥੇ ਨੇੜੇ ਤੇੜੇ ਜੀਦੇ ਪਿੰਡ 'ਚ ਹੀ ਹੈ ਤੇ ਹੋਰ ਨੇੜੇ ਤੇੜੇ ਹੈ ਨਹੀਂ।
ਹਾਂਜੀ ਜੀ, ਦੇ ਪਿੰਡ 'ਚ ਜੀ।
ਇਹ ਕਿੰਨਾ ਕੁ ਮ- ਮਾਣ ਮਹਿਸੂਸ ਕਰਦੇ ਹੋ?
ਹਾਂਜੀ, ਅਸੀਂ ਬਹੁਤ ਮਾਣ ਮਹਿਸੂਸ ਕਰਦੇ ਹਾਂ ਜੀ। ਅਸੀਂ ਇੱਕ ਲਾਇਬ੍ਰੇਰੀ ਚਲਾ ਰਹੇ ਹਾਂ ਜਿਹੜੀ ਕਿ ਬਿਨਾਂ ਸਰਕਾਰ ਦੀ ਹੈਲਪ ਤੋਂ ਅਸੀਂ ਆਪ ਕਮੇਟੀ ਮੈਂਬਰ ਜਿਹੜੇ ਸਾਡੇ ਹੈਗੇ ਆ ਜਾਂ ਪਿੰਡ ਦੇ ਲੋਕ ਆ, ਐਨ ਆਰ ਆਈ ਵੀਰ ਆ, ਉਹੀ ਚਲਾ ਰਹੇ ਆ।
ਅੱਛਾ।
ਅਸੀਂ ਬਹੁਤ ਇਸ ਗੱਲ ਦਾ ਮਾਣ ਮਹਿਸੂਸ ਕਰਦੇ ਹਾਂ ਵੀ ਅਹ ਅਸੀਂ ਇਹ ਲਾਇਬ੍ਰੇਰੀ ਚਲਾ ਰਹੇ ਹਾਂ। ਕਈ ਪੁਰਸਕਾਰ ਵੀ ਮਿਲੇ ਹੋਏ ਆ, ਜਿਵੇਂ ਉਹ ਪੀਪਲਜ਼ ਹੋਮ ਜਿਹੜੇ ਲਿਟਰੇਰੀ ਫੈਸਟੀਵਲ ਹੁੰਦਾ ਹੁੰਦਾ ਬਠਿੰਡੇ, ਪੀਪਲਜ਼ ਹੋਮ ਬਰਗਾੜੀ ਵੱਲੋਂ ਉਹਨਾਂ ਦਾ।
ਠੀਕ ਹੈ। ਲਾਇਬ੍ਰੇਰੀ ਹੋਣੀ ਚਾਹੀਦੀ ਹੈ ਹਰ ਇੱਕ ਪਿੰਡ 'ਚ?
ਹਾਂਜੀ, ਹੋਣੀ ਚਾਹੀਦੀ ਹੈ, ਮੇਰਾ ਤਾਂ ਇਹੀ ਮੰਨਣਾ।
ਕਿਉਂ ਹੋਣੀ ਚਾਹੀਦੀ ਹੈ?
ਬਹੁਤ ਕੁਝ ਸਿੱਖਣ ਨੂੰ ਮਿਲਦਾ ਜੀ ਇੱਥੋਂ। ਮੈਂ ਦੋ ਸਾਲ ਪਹਿਲਾਂ ਇਸ ਲਾਇਬ੍ਰੇਰੀ ਨਾਲ ਜੁੜਿਆ ਸੀ, ਹੁਣ ਤੱਕ ਮੈਨੂੰ ਬਹੁਤ ਕੁਝ ਇੱਥੋਂ ਸਿੱਖਣ ਨੂੰ ਮਿਲਿਆ। ਕਈ ਕਿਤਾਬਾਂ ਮੈਂ ਪੜ੍ਹ ਲਈਆਂ, ਕਈ ਮੈਂ ਜਿਹੜੇ ਬੰਦਿਆਂ ਨੂੰ ਮਿਲ ਪਾਇਆ, ਰਜਿੰਦਰ ਭਦੌੜ ਜੀ, ਰਾਮ ਸਵਰਨ ਲੱਖੇਵਾਲੀ ਤੇ ਕਈ ਵੱਡੀਆਂ ਵੱਡੀਆਂ ਹਸਤੀਆਂ ਜਿਨ੍ਹਾਂ ਨੂੰ ਮਿ- ਮਿਲਣਾ ਮੇਰੇ ਲਈ ਪੋਸੀਬਲ ਨਹੀਂ ਸੀਗਾ, ਉਹਨਾਂ ਨੂੰ ਮੈਂ ਮਿਲ ਪਾਇਆ ਤੇ ਅ, ਸਾਹਿਤ ਪੜ੍ਹਨ ਦਾ ਇੱਥੋਂ ਮੈਨੂੰ ਜਿਹੜਾ ਹੈਗਾ ਸ਼ੌਂਕ ਪਿਆ।
ਸ਼ੌਂਕ ਪਿਆ। ਅੱਛਾ ਜੀ।
ਹਾਂਜੀ, ਤੇ ਕਈ ਇੱਥੇ ਮੈਂ ਤੁਹਾਨੂੰ ਦੱਸਿਆ ਵੀ ਜਿਵੇਂ ਅਸੀਂ ਉਹ ਕਰਾਉਂਦੇ ਹਾਂ ਫੈਸਟੀਵਲ ਪ੍ਰੋਗਰਾਮ ਵਗੈਰਾ, ਉਹਨਾਂ 'ਚ ਵੀ ਮੈਨੂੰ ਭਾਗ ਲੈਣ ਦਾ ਮੌਕਾ ਮਿਲਦਾ ਗਾ।
ਅੱਛਾ।
ਤੇ ਅ, ਮੈਂ ਬਹੁਤ ਮਾਣ ਮਹਿਸੂਸ ਕਰਦਾ ਵੀ ਲਾਇਬ੍ਰੇਰੀ ਵੱਲੋਂ ਜਦੋਂ ਵੀ ਮੈਂ ਕਿਤੇ, ਹੁਣ ਦੋ ਤਿੰਨ ਦਿਨ ਪਹਿਲਾਂ ਮੈਂ ਕੈਂਪ ਲਗਾ ਲਗਾ ਕੇ ਆਇਆ ਤਿੰਨ ਦਿਨਾਂ ਦਾ, ਕੱਲ੍ਹ ਹੀ ਆਇਆ ਸੀ ਉੱਥੋਂ, ਬਰਨਾਲੇ ਤਰਕਸ਼ੀ ਸੁਸਾਇਟੀ ਦਾ ਕੈਂਪ ਸੀਗਾ ਉਹ।
ਅੱਛਾ।
ਉੱਥੇ ਮੈਂ ਲਾਇਬ੍ਰੇਰੀ ਵੱਲੋਂ ਗਿਆ ਸੀਗਾ ਜੀ ਤੇ ਉੱਥੇ ਬਹੁਤ ਸਾਨੂੰ ਮਾਣ ਮਹਿਸੂਸ ਹੋਇਆ ਵੀ ਅਸੀਂ ਲਾਇਬ੍ਰੇਰੀ ਵੱਲੋਂ ਆਏ ਹਾਂ।
ਅੱਛਾ।
ਉੱਥੇ ਕਈ ਬੱਚਿਆਂ ਨੇ ਦੱਸਿਆ ਵੀ ਸਾਡੇ ਲਾਇਬ੍ਰੇਰੀ ਹੈ ਨਹੀਂ, ਅਸੀਂ ਇਕੱਲੇ ਬੱਚੇ ਸੀਗੇ ਜਿਹੜੇ, ਹਾਂਜੀ, ਜਿਹੜੇ ਇਕੱਲੇ ਬੱਚੇ ਸੀ ਜਿਹੜੇ ਅਸੀਂ ਲਾਇਬ੍ਰੇਰੀ ਵੱਲੋਂ ਗਏ ਸੀ।
ਨਹੀਂ ਹੈ ਨਹੀਂ, ਬਹੁਤ ਪਿੰਡਾਂ 'ਚ ਹੈ ਨਹੀਂ।
ਉੱਥੇ ਅਸੀਂ ਨਾਮ ਬੋਲਿਆ ਵੀ ਸਾ- ਅਸੀਂ ਸ਼ਹੀਦ ਭਗਤ ਸਿੰਘ ਲਾਇਬ੍ਰੇਰੀ ਚੈਰੀਟੇਬਲ ਟਰਸਟ ਵੱਲੋਂ ਆਏ ਹਾਂ।
ਅੱਛਾ।
ਤੇ ਬ- ਉਹਨਾਂ ਨੇ ਬਹੁਤ ਵੀ ਮਾਣ ਮਹਿਸੂਸ ਕੀਤਾ ਵੀ ਪਿੰਡ 'ਚ ਤੁਹਾਡੇ ਲਾਇਬ੍ਰੇਰੀ ਆ, ਹੋਣੀ ਚਾਹੀਦੀ ਆ, ਹਰੇਕ ਪਿੰਡ 'ਚ ਹੋਣੀ ਚਾਹੀਦੀ ਆ, ਮੇਰਾ ਤਾਂ ਇਹੀ ਮੰਨਣਾ।
ਨਹੀਂ, ਕਿਤਾਬਾਂ ਦਾ ਬੰਦਾ ਹੋਰ ਕਿਤੋਂ ਵੀ ਲੈ ਲੂ, ਫਿਰ ਲਾਇਬ੍ਰੇਰੀ ਦਾ ਕੀ ਫਾਇਦਾ?
ਲਾਇਬ੍ਰੇਰੀ ਦਾ ਫਾਇਦਾ ਹੈਗਾ ਵੀ ਇੱਥੇ ਬਹਿ ਕੇ ਲੋਕ ਅ, ਮਾਹੌਲ ਨਹੀਂ ਨਾ ਮਿਲਦਾ ਫਿਰ ਉਹ ਕਿਤੋਂ ਵੀ ਲੈ ਸਕਦਾ।
ਮੇਨ ਗੱਲ ਮਾਹੌਲ ਆ, ਮਾਹੌਲ ਚਾਹੀਦਾ ਪੜ੍ਹ ਪੜ੍ਹਨ ਦਾ।
ਹਾਂਜੀ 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 ਕਿਤੋਂ ਲੈ ਲਓ ਕਿਤਾਬਾਂ, ਐ ਤਾਂ ਬੰਦਾ ਕਿਤੋਂ ਵੀ ਲੈ ਲੂਗਾ ਜੀ ਤੁਸੀਂ ਕਿਹਾ।
ਹਾਂ ਹਾਂ, ਕਿਤਾਬਾਂ ਤਾਂ ਬਾਜ਼ਾਰ ਚੋਂ ਵੀ ਮਿਲ ਜਾਂਦੀਆਂ।
ਹਾਂ, ਪਰ ਇੱਥੇ ਜਿਹੜਾ ਕੋ ਬਹੁਤ ਕੁਝ ਸਿੱਖਣ ਨੂੰ ਮਿਲਦਾ, ਅਹ ਬੰਦਾ ਕਿਤਾਬ ਲੈਣ ਆਉਂਦਾ, ਉਹਨੂੰ ਕਿੰਨਾ ਕੁਝ ਸਿੱਖਣ ਨੂੰ ਮਿਲਦਾ। ਤੇ ਹਰੇਕ ਪਿੰਡ 'ਚ ਹੁੰਦੀ ਹੈ, ਹੋਣੀ ਚਾਹੀਦੀ ਲਾਇਬ੍ਰੇਰੀ। ਇੱਥੇ ਅਖਬਾਰ ਵੀ ਪੜ੍ਹਦੇ ਆ ਕਈ ਜਣੇ ਆ ਕੇ, ਪੰਦਰਾਂ ਵੀਹ ਜਣੇ ਅਖਬਾਰ ਪੜ੍ਹਦੇ ਆ ਜਿਹੜੇ ਬਜ਼ੁਰਗ ਸਾਡੇ ਪਿੰਡ ਦੇ, ਜਿਹੜੇ ਨਹੀਂ ਮਤਲਬ ਘਰੇ ਲਗਵਾ ਸਕਦੇ, ਉਹ ਇੱਥੇ ਪੜ੍ਹ ਕੇ ਜਾ ਸਕਦੇ।
ਹਾਂ, ਸਹੀ। ਨਹੀਂ ਤਾਂ ਬੱਚੇ ਊਂ ਹੀ ਬਾਹਰ ਹੀ ਗੇੜੇ ਦਿੰਦੇ ਫਿਰਦੇ ਰਹਿੰਦੇ।
ਹਾਂਜੀ, ਇੱਕ ਇਹਦਾ ਇਹ ਫਾਇਦਾ ਜਿਵੇਂ ਆਸੇ-ਪਾਸੇ ਪਿੰਡਾਂ ਤੋਂ ਸਾਡੇ ਜਿਵੇਂ ਕਿਸੇ ਨੇ ਕੰਪੀਟੀਟਿਵ ਐਗਜ਼ਾਮ ਦੇਣਾ ਹੁੰਦਾ, ਕੋਈ U P S C, J E ਮੇਨ, ਉਹ ਇੱਥੇ ਬਹਿ ਕੇ ਤਿਆਰੀ ਕਰ ਸਕਦੇ ਆ।
ਹਾਂਜੀ ਹਾਂਜੀ ਹਾਂਜੀ।
ਸਾਡੇ ਵੱਲੋਂ ਕੋਈ ਮਨਾਹੀ ਨਹੀਂ, ਕੋਈ ਫੀਸ ਨਹੀਂ। ਇੱਥੇ ਬਹਿ ਕੇ ਤਿਆਰੀ ਕਰੋ, ਅਖਬਾਰ ਪੜ੍ਹੋ, ਸਾਰਾ ਕੁਝ ਅਸੀਂ ਪ੍ਰੋਵਾਈਡ ਕਰਾਉਂਦੇ ਹਾਂ ਉਹਨਾਂ ਨੂੰ ਵੀ ਇੱਥੇ ਬਹਿ ਕੇ ਤੁਸੀਂ ਆਪਦੀ ਤਿਆਰੀ ਕਰਵਾ ਕਰ ਸਕਦੇ ਹੋ।
ਅੱਛਾ।
ਹੁਣ ਤੱਕ ਕਈ ਬੱਚੇ ਇੱਥੋਂ ਤਿਆਰੀ ਕਰਕੇ ਸਾਡੇ ਕੋਲ ਗਏ ਆ।
ਅੱਛਾ, ਪੂਰੀ ਹੈਲਪ ਹੁੰਦੀ ਹੈ।
ਹਾਂਜੀ, ਪੂਰੀ ਹੈਲਪ ਹੁੰਦੀ ਹੈ, ਹਰੇਕ ਪੱਖੋਂ ਲਾਇਬ੍ਰੇਰੀ ਸਹਿਯੋਗ ਕਰਦੀ ਹੈ। ਸਾਡੇ ਪਿੰਡ ਦਾ ਤਾਂ ਬਹੁਤ ਜਿਹੜਾ ਬੱਚਾ ਮਤਲਬ ਪੜ੍ਹਨ 'ਚ ਹੁਸ਼ਿਆਰ ਆ ਪਰ ਉਹਦੀ ਆਰਥਿਕ ਹਾਲਤ ਉਹਦੇ ਪਰਿਵਾਰ ਦੀ ਠੀਕ ਹੈ ਨਹੀਂ, ਉਹਨੂੰ ਬਹੁਤ ਯੋਗਦਾਨ ਦਿੰਦੀ ਹੈ ਲਾਇਬ੍ਰੇਰੀ।
ਕਿਤਾਬਾਂ ਬਾਰੇ ਦੱਸਦੀ ਆਪਾਂ ਮਾੜਾ ਜਿਹਾ ਤੁਹਾਨੂੰ।
ਹਾਂਜੀ
ਕਿਸ ਤਰ੍ਹਾਂ ਇਧਰ ਪ੍ਰੋਜੈਕਟਰ ਲੱਗਿਆ ਹੋਇਆ?
ਹਾਂਜੀ, ਇਹ ਪ੍ਰੋਜੈਕਟਰ ਲਗਾਇਆ ਹੋਇਆ ਇੱਥੇ।
ਇਹ ਕਾਹਦੇ ਵਾਸਤੇ?
ਜਦੋਂ ਸਕੂਲਿੰਗ ਹੁੰਦੀ ਹੈ ਸਾਡੀ, ਉਹ 'ਚੋਂ ਉਦੋਂ ਅਸੀਂ ਬੱਚਿਆਂ ਨੂੰ ਦਿਖਾਉਂਦੇ ਹਾਂ ਵੀ ਆਹ ਇਹ ਅ, ਆਪਣੇ ਭਗਤ ਸਿੰਘ ਸੀਗੇ, ਇਹ ਸਾਡੇ ਰਾਜਗੁਰੂ ਸੀਗੇ, ਇਹ ਅ, ਚੰਦਰ ਸ਼ੇਖਰ ਆਜ਼ਾਦ ਸੀਗੇ, ਇਹਨਾਂ ਨੇ ਆਹ ਕੀਤਾ, ਉਹ ਸਾਰਾ ਅਸੀਂ ਇੱਥੇ ਦਿਖਾਉਣੇ ਹੈਗੇ।
ਠੀਕ ਹੈ। ਵਿੱਚ
ਉਹ ਮਹਾਨ ਲੋਕਾਂ ਦੇ ਅਸੀਂ ਮਹਾਨ ਵਿਚਾਰ ਵੀ ਲਾਏ ਆ, ਜਿਵੇਂ ਮਿਲਖਾ ਸਿੰਘ ਜੀ ਦਾ ਸਖਤ ਮਿਹਨਤ, ਇੱਛਾ ਸ਼ਕਤੀ, ਸਮਰਪਣ, ਜਿਸ ਇਨਸਾਨ 'ਚ ਇਹ ਤਿੰਨ ਗੱਲਾਂ ਹੁੰਦੀਆਂ ਉਹ ਜ਼ਮੀਨ ਤੋਂ ਉੱਠ ਕੇ ਆਸਮਾਨ ਨੂੰ ਛੂਹ ਸਕਦਾ। ਹਾਂਜੀ, ਮੋਟੀਵੇਸ਼ਨ ਵਾਸਤੇ ਉਹ ਆ।
ਮੋਟੀਵੇਸ਼ਨ ਵਾਸਤੇ। ਠੀਕ ਹੈ।
ਇੱਧਰ ਅਸੀਂ ਭਗਤ ਸਿੰਘ ਦਾ ਚਿੱਤਰ ਲਗਾਇਆ ਹੋਇਆ, ਜਦੋਂ ਦੋ ਕਿਸਾਨਾਂ ਦਾ ਸੰਘਰਸ਼ ਚੱਲੀ ਜਾਂਦਾ ਸੀ ਉਦੋਂ ਗੁਰਪ੍ਰੀਤ ਆਰਟਿਸਟ ਜਿਹੜੇ ਸਾਡੇ ਬਠਿੰਡਾ ਤੋਂ, ਉਹਨਾਂ ਨੇ ਬਣਾਇਆ ਸੀਗਾ ਲਾਈਵ ਚਿੱਤਰ ਇੱਥੇ ਬਣਾਇਆ ਸੀਗਾ ਉਹਨਾਂ।
ਇਹ ਹੱਥੀਂ ਬਣਿਆ ਹੋਇਆ ਚਿੱਤਰ?
ਹਾਂਜੀ, ਹੱਥੀਂ ਬਣਿਆ, ਇਹਦਾ ਉਹਦਾ ਪ੍ਰਿੰਟ ਹੈ ਜੀ। ਵੈਸੇ ਉਹਨਾਂ ਨੇ ਲਾਈਵ ਹੱਥੀਂ ਬਣਾਇਆ ਸੀ ਇੱਥੇ ਪੰਜ ਮਿੰਟਾਂ 'ਚ, ਤਕਰੀਬਨ ਪੰਜ ਦਸ ਮਿੰਟਾਂ 'ਚ ਅਸੀਂ ਉਹਦੀ ਪ੍ਰਿੰਟ ਕਢਵਾ ਕੇ ਇੱਥੇ ਲਗਵਾਈ।
ਅੱਛਾ, ਇਹਦਾ ਪ੍ਰਿੰਟ, ਹਾਂ। ਠੀਕ, ਕਲਾਕਾਰੀ।
ਕਲਾਕਾਰੀ, ਹਾਂਜੀ।
ਕਿਤਾਬਾਂ ਬਾਰੇ ਦੱਸੋ, ਜਾਣਕਾਰੀ ਦਿਓ ਵੀ ਕਿਸ ਤਰ੍ਹਾਂ ਦੀਆਂ ਕਿਤਾਬਾਂ ਜਿਹੜੀਆਂ ਉਹ।
ਇੱਥੇ ਹਾਂਜੀ, ਇੱਥੇ ਤਿੰਨ ਹਜ਼ਾਰ ਕਿਤਾਬਾਂ ਤਕਰੀਬਨ ਇਸ ਵਕਤ ਇੱਥੇ ਹੈਗੀਆਂ ਜੀ ਲਾਇਬ੍ਰੇਰੀ 'ਚ ਸਾਡੇ ਕੋਲ, ਤੇ ਪੰਜਾਹ ਦੇ ਲਗਭਗ ਮਹੀਨੇ ਦੇ ਪਾਠਕ ਆ ਸਾਡੇ ਕੋਲ ਜਿਹੜੇ ਹਰੇਕ ਮਹੀਨੇ ਪੜ੍ਹਦੇ ਆ ਇੱਥੋਂ ਕਿਤਾਬਾਂ ਲੈ ਕੇ, ਇਸ਼ੂ ਕਰਵਾ ਕੇ ਜਾਂ ਇੱਥੇ ਬਹਿ ਕੇ।
ਠੀਕ ਹੈ। ਕਿੰਨੀਆਂ ਕੁ ਪੁਰਾਣੀਆਂ ਕਿਤਾਬਾਂ ਨੇ?
ਪੁਰਾਣੀਆਂ ਕਈ ਤਾਂ ਹੈਗੀਆਂ ਹੁਣ ਪੁਰਾਣੀਆਂ, ਜਿਵੇਂ ਕਈ ਤਾਂ ਪੁਰਾਣੀਆਂ ਹੀ ਪਈਆਂ ਉੱਨੀ ਸੌ ਅਠੱਤਰ ਤੋਂ।
ਪੁਰਾਣਾ ਇਤਿਹਾਸ ਜਿਹੜਾ ਉਹ ਹੁਣ ਖਤਮ ਹੁੰਦਾ ਜਾਂਦਾ ਨਾ।
ਇਤਿਹਾਸਕ ਕਿਤਾਬਾਂ ਹਾਂਜੀ ਵਾਧੂ, ਪਰ ਅਸੀਂ ਨਾਲ ਦੀ ਨਾਲ ਅਪਡੇਟ ਕਰਦੇ ਰਹਿੰਦੇ ਹਾਂ। ਜਿਵੇਂ ਕਈ ਕਿਤਾਬ ਦੀ ਹਾਲਤ ਹੁੰਦੀ ਹੈ ਵੀ ਬਹੁਤ ਜ਼ਿਆਦਾ ਖਰਾਬ ਹੋ ਜਾਂਦੀ ਹੈ, ਉਹ ਪੜ੍ਹਨ ਲਾਇਕ ਨਹੀਂ ਰਹਿੰਦੀ, ਫਿਰ ਉਹ ਅਸੀਂ ਉਹਨੂੰ ਅਪਡੇਟ ਕਰ ਉਹੀ ਕਿਤਾਬ ਨਵੀਂ ਜਿਹੜੀ ਹੁਣ ਮਤਲਬ ਲੇਟੈਸਟ ਛਪੀ ਆ ਉਹ ਅਸੀਂ ਲੈ ਆਉਂਦੇ ਹਾਂ।
ਹਾਂਜੀ।
ਤੇ ਲਗਭਗ ਸਾਰੀਆਂ ਨਵੀਆਂ, ਕੁਛ ਕਿਤਾਬਾਂ ਜਿਵੇਂ ਉੱਪਰ ਪਈਆਂ ਉਹ ਥੋੜ੍ਹੀਆਂ ਪੁਰਾਣੀਆਂ ਨੇ।
ਅੱਛਾ, ਵੀ ਜੋ ਕੋਈ ਪੜ੍ਹਨਾ ਚਾਹੁੰਦਾ ਆਪਣੀ ਮਰਜ਼ੀ ਨਾਲ ਮਿਲ ਜਾਊਗੀ ਉਹ ਕਿਤਾਬ ਇੱਥੇ।
ਮਰਜ਼ੀ ਨਾਲ ਸਾਡੇ ਕੋਲੇ। ਹਾਂਜੀ, ਸਾਡੇ ਕੋਲ ਨੋਵਲ ਆ, ਧਾਰਮਿਕ ਕਿਤਾਬਾਂ ਜੀ, ਜੀਵਨੀਆਂ ਮਿਲ ਜਾਂਦੀਆਂ, ਵਿਗਿਆਨਕ ਕਿਤਾਬਾਂ ਗੀਆਂ, ਤੇ ਆਹ ਜਿਵੇਂ ਸਿੱਖ ਇਤਿਹਾਸ ਪਿਆ ਸਾਡੇ ਕੋਲ, ਦਸ ਭਾਗ ਪਏ ਆ ਤਕਰੀਬਨ, ਇੰਗਲਿਸ਼ 'ਚ ਹੈ ਉਹ, ਦੋ ਭਾਗ ਪੰਜਾਬੀ 'ਚ ਪਏ ਆ ਜੀ।
ਅੱਛਾ,
ਸਾਰਾ ਕੁਝ ਇੱਥੋਂ ਸਾਡੇ ਕੋਲ ਮਿਲ ਜਾਂਦਾ ਜੀ, ਨੋਵਲ ਕਹਾਣੀ ਦੋਨੇ ਲੈਂਗੁਏਜ ਹਾਂਜੀ।
ਇੰਗਲਿਸ਼ 'ਚ ਵੀ ਦੋਨੇ ਲੈਂਗੁਏਜ 'ਚ ਮਿਲ ਜੂ ਕਿਤਾਬਾਂ।
ਤੇ ਸਾਰਾ ਕੁਝ ਉਹ ਜਿਵੇਂ ਸਾਡੇ ਤਰਕਸ਼ੀਲ ਸੁਸਾਇਟੀ ਦੇ ਜਿਹੜੇ ਹੈਗੇ ਆ ਤੇ ਦੇਵ ਪੁਰਸ਼ ਹਾਰ ਗਏ ਤੇ ਜਿਹੜੀ ਪ੍ਰੀਖਿਆ ਹੁੰਦੀ ਹੈ ਸਾਲਾਨਾ, ਉਹਦੀਆਂ ਕਿਤਾਬਾਂ ਵੀ ਸਾਡੇ ਕੋਲ ਹੁੰਦੀਆਂ, ਜੋ ਵੀ ਬੱਚਾ ਸਾਡੇ ਕੋਲ ਲੈਣਾ ਚਾਹੇ ਅਸੀਂ ਦੇ ਦਿੰਦੇ ਹਾਂ ਮੁਫਤ।
ਅੱਛਾ, ਕੀ ਕਹਿਣਾ ਚਾਹੋਗੇ ਆਪਣੇ ਨੇੜੇ ਦੇ ਪਿੰਡਾਂ ਨੂੰ ਜੇ ਵੀ ਇੱਥੇ ਪਿੰਡ ਜੀਦੇ ਲਾਇਬ੍ਰੇਰੀ ਹੈ, ਕੀ ਕਹਿਣਾ ਚਾਹੋਗੇ?
ਹਾਂਜੀ। ਨੇੜੇ ਦੇ ਪਿੰਡਾਂ ਨੂੰ ਕਹਿਣਾ ਚਾਹੂੰਗਾ ਵੀ ਤੁਹਾਨੂੰ ਸਿੱਖਣਾ ਚਾਹੀਦਾ, ਤੁਸੀਂ ਵੀ ਆਪਣੇ ਪਿੰਡ ਸ਼ੁਰੂ ਕਰੋ, ਕਿਉਂਕਿ ਜਦੋਂ ਅਸੀਂ ਸ਼ੁਰੂ ਕੀਤੀ ਸੀ ਲਾਇਬ੍ਰੇਰੀ ਇੱਕ ਧਰਮਸ਼ਾਲਾ ਚੋਂ ਕੀਤੀ ਸੀ। ਧਰਮਸ਼ਾਲਾ ਦੇ ਇੱਕ ਕਮਰੇ 'ਚ ਅਸੀਂ ਥੋੜ੍ਹੀਆਂ ਜਿਹੀਆਂ ਸੌ ਡੇਢ ਸੌ ਕੋਈ ਕਿਤਾਬਾਂ ਰੱਖ ਕੇ ਸ਼ੁਰੂ ਕੀਤੀ ਸੀਗੀ, ਤੇ ਅੱਜ ਇੱਥੇ ਇੰਨੀ ਵੱਡੀ ਇਹ ਲਾਇਬ੍ਰੇਰੀ ਬਣ ਚੁੱਕੀ ਹੈ, ਜਿਹੜੀ ਕਿ ਅਸੀਂ ਹੁਣੀ ਦੋ ਹਜ਼ਾਰ ਵੀਹ 'ਚ ਨਵੀਂ ਬਣਾਈ ਹੈ ਪੁਰਾਣੀ ਬਿਲਡਿੰਗ ਢਾਹ ਕੇ, ਜਿੱਥੇ ਤਕਰੀਬਨ ਤੀਹ ਲੱਖ ਦਾ ਖਰਚਾ ਆਏਗਾ, ਜਿਹੜਾ ਸਾਰਾ ਪਿੰਡ ਦੇ ਲੋਕਾਂ ਤੋਂ ਇਕੱਠਾ ਕੀਤਾ ਹੋਇਆ ਸੀਗਾ। ਤੇ ਅੱਜ ਸਾਡੇ ਕੋਲ ਤਿੰਨ ਹਜ਼ਾਰ ਰੁਪਏ ਕਿਤਾਬਾਂ ਤੇ ਇੰਨੇ ਸਾਡੇ ਕੋਲ ਕਮੇਟੀ ਆ, ਬੱਚੇ ਆ, ਇੰਨੇ ਪਾਠਕ ਆ। ਮੈਂ ਤਾਂ ਇਹੀ ਕਹੂੰਗਾ ਵੀ ਤੁਸੀਂ ਸ਼ੁਰੂਆਤ ਕਰੋ, ਕੁਝ ਵੀ ਮੁਸ਼ਕਲ ਨਹੀਂ ਹੁੰਦਾ, ਤੁਸੀਂ ਵੀ ਕਿਸੇ ਦਿਨ ਕਾਮਯਾਬ ਹੋ ਸਕਦੇ।
ਅੱਛਾ, ਇਹ ਜਿਹੜੀ ਲਾਇਬ੍ਰੇਰੀ ਹੈ ਦੋ ਹਜ਼ਾਰ ਵੀਹ 'ਚ ਬਿਲਡਿੰਗ ਬਣੀ ਦੁਬਾਰੇ
ਹਾਂਜੀ, ਉਸ ਤੋਂ ਪਹਿਲਾਂ ਉੱਨੀ ਸੌ ਅਠੱਤਰ ਤੋਂ ਇਹਦੀ ਪੁਰਾਣੀ ਬਿਲਡਿੰਗ ਸੀਗੀ ਜਿਹੜੀ ਇਸੇ ਥਾਂ ਤੇ ਸੀਗੀ।
ਇਸੇ ਥਾਂ ਤੇ? ਅੱਛਾ
ਇਹ ਉੱਨੀ ਸੌ ਅਠੱਤਰ 'ਚ ਉਹ ਸਾਹਮਣੇ ਜਿਹੜੀ ਧਰਮਸ਼ਾਲਾ ਉੱਥੇ ਸ਼ੁਰੂ ਕੀਤੀ ਸੀ। ਉਸ ਤੋਂ ਬਾਅਦ ਅਸੀਂ ਇਹ ਜਗ੍ਹਾ ਖਰੀਦ ਕੇ ਉੱਨੀ ਸੌ ਅੱਸੀ ਪਤਾ ਨਹੀਂ ਕਿੰਨੇ ਉਦੋਂ ਨੇੜੇ ਤੇੜੇ ਕੁਛ ਇਸ ਟਾਈਮ 'ਚ ਇੱਥੇ ਬਣਾ ਲਈ ਸੀਗੀ। ਪਹਿਲਾਂ ਇੱਕ ਕਮਰਾ ਬਣਾਇਆ, ਫਿਰ ਲਾਇਬ੍ਰੇਰੀ ਵੱਡੀ ਬਣਦੀ, ਫਿਰ ਦੋ ਹਜ਼ਾਰ ਵੀਹ 'ਚ ਅਸੀਂ ਜਿਹੜੀ ਪੁਰਾਣੀ ਬਿਲਡਿੰਗ ਸੀ ਉਹ ਢਾਹ ਕੇ ਇਸ ਦੀ ਥਾਂ ਤੇ ਨਵੀਂ ਬਿਲਡਿੰਗ ਬਣਾਈ ਹੈ ਜਿਹੜੀ ਹੁਣ ਤੁਸੀਂ ਦੇਖ ਰਹੇ ਹੋ। ਇਹ ਹੁਣੀ ਲੇਟੈਸਟ ਦੋ ਮਹੀਨੇ ਪਹਿਲਾਂ ਅਸੀਂ, ਤਿੰਨ ਮਹੀਨੇ ਪਹਿਲਾਂ ਅਸੀਂ ਕੰਮ ਸ਼ੁਰੂ ਕੀਤਾ ਸੀਗਾ ਰੈਨੋਵੇਟ ਕਰਾਉਣ ਦਾ, ਰੰਗ ਕਰਵਾਇਆ, ਅਲਮਾਰੀਆਂ ਬਣਵਾਈਆਂ।
ਅੱਛਾ,
ਉਸ ਤੋਂ ਪਹਿਲਾਂ ਇਹ ਮਤਲਬ ਅਲਮਾਰੀਆਂ ਇਹ ਨਹੀਂ ਸੀਗੀਆਂ, ਉੱਥੇ ਲੋਹੇ ਦੀਆਂ ਅਲਮਾਰੀਆਂ ਸੀ ਤੇ ਰੰਗ ਦੂਜਾ ਪੁਰਾਣਾ ਕੀਤਾ ਹੋਇਆ ਜੀ। ਤੇ ਇਹ ਵੀ ਸਾਰਾ ਅਸੀਂ
ਇਹ ਪਿੰਡ 'ਚ ਹੋਣ ਕਰਕੇ ਕੋਈ ਪਾਸੇ ਤੋਂ ਡਿਸਟਰਬੈਂਸ ਨਹੀਂ ਹੈ?
ਨਹੀਂ ਨਹੀਂ ਕੋਈ ਡਿਸਟਰਬੈਂਸ ਨਹੀਂ ਸਾਨੂੰ। ਸਾਰੇ ਪਿੰਡ ਵਾਸੀ ਤੇ ਸਾਰੀਆਂ ਪਿੰਡ ਦੀਆਂ ਕਮੇਟੀਆਂ, ਸਾਰੇ ਪਿੰਡ ਦੇ ਸਾਡੀ ਜਿਹੜੇ ਵੀ ਮਤਲਬ ਲੋਕ ਸੇਵਾ ਲਈ ਇੱਥੇ ਸੁਸਾਇਟੀਆਂ ਬਣੀਆਂ, ਸਾਰੀਆਂ ਸਾਡੀ ਹੈਲਪ ਕਰਦੀਆਂ, ਅਸੀਂ ਵੀ ਉਹਨਾਂ ਦੀ ਹੈਲਪ ਕਰਦੇ ਹਾਂ।
ਅੱਛਾ
ਸਾਰਿਆਂ ਦੇ ਯੋਗਦਾਨ ਨਾਲ ਇਹ ਚੱਲ ਰਹੀ ਹੈ, ਕਿਉਂਕਿ ਜਾਂ ਤਾਂ ਕਿਸੇ ਨੂੰ ਮਤਲਬ ਨਾਲ ਲੈ ਕੇ ਚੱਲਣਾ ਚਾਹੀਦਾ ਜਾਂ ਕਿਸੇ ਨੂੰ ਪਿੱਛੇ ਛੱਡ ਕੇ। ਅਸੀਂ ਸਾਰਿਆਂ ਨੂੰ ਨਾਲ ਲੈ ਕੇ ਚੱਲਦੇ ਹਾਂ, ਜਿਵੇਂ ਗੁਰਸ਼ਰਨ ਭਾਜੀ ਕਹਿੰਦੇ ਸੀ, ਸਾਰਿਆਂ ਨੂੰ ਅਸੀਂ ਨਾਲ ਲੈ ਕੇ ਚੱਲਦੇ ਹਾਂ, ਸਾਰੀਆਂ ਕਮੇਟੀਆਂ ਨੂੰ, ਸਾਰੇ ਪਿੰਡ ਦੇ ਲੋਕਾਂ ਨੂੰ। ਸਾ- ਉਹਨਾਂ ਦੀ ਮਦਦ ਨਾਲ, ਉਹਨਾਂ ਦੇ ਸਹਿਯੋਗ ਨਾਲ ਇਹ ਚੱਲ ਰਹੀ ਹੈ। ਹਾਂਜੀ।
ਚਲੋ, ਇਹ ਸੀ ਪਿੰਡ ਜੀਦਾ ਦੀ ਲਾਇਬ੍ਰੇਰੀ। ਜੋ ਵੀ ਪੜ੍ਹਨਾ ਚਾਹੁੰਦਾ ਨੇੜੇ ਤੇੜੇ ਪਿੰਡ ਚੋਂ, ਜੋ ਵੀ ਇੱਥੇ ਆ ਸਕਦਾ ਡੇਲੀ ਜਾਂ ਕਿਤਾਬਾਂ ਲੈਣੀਆਂ ਚਾਹੁੰਦਾ, ਇਸ਼ੂ ਨਹੀਂ ਕਿਤਾਬਾਂ ਕਿਤੋਂ ਮਿਲਦੀਆਂ ਪੁਰਾਣੀਆਂ, ਤਾਂ ਉਹ ਪਿੰਡ ਜੀਦਾ 'ਚ ਪਹੁੰਚ ਕੇ ਕਿਤਾਬਾਂ ਲੈ ਸਕਦਾ ਤੇ ਪੜ੍ਹ ਵੀ ਸਕਦਾ। ਪਿੰਡ ਜੀਦਾ ਦੀ ਲਾਇਬ੍ਰੇਰੀ ਦੇ ਦਰਵਾਜ਼ੇ ਖੁੱਲੇ ਨੇ। ਬਹੁਤ ਬਹੁਤ ਧੰਨਵਾਦ ਜੀ।